ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਆਪਾਂ ਪਹੁੰਚੇ ਹਾਂ ਜੀ ਬੀ ਐਫ ਏ ਦੇ ਮੇਲੇ ਧਨੌਲੇ ਤੇ। ਅੱਜ ਛੱਬੀ ਨਵੰਬਰ ਨੂੰ ਇੱਥੇ ਆ ਚੁਆਈ ਵਾਲੀਆਂ ਮੱਝਾਂ ਆਈਆਂ, ਨੀਲੀ ਰਾਵੀ ਆ, ਮੋਹਰਾ। ਦੇਖੋ ਹਰ ਇੱਕ ਕੈਟਾਗਰੀ ਦੀਆਂ
ਪੰਦਰਾਂ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ।
ਮੱਝਾਂ ਹੈਗੀਆਂ। ਤੁਹਾਨੂੰ ਸਾਰੀਆਂ ਜਿੰਨੇ ਵੀ ਹੈਗੀ ਇੱਥੇ ਮਿਲ ਕੇ ਇੱਧਰ ਅੱਗੇ ਤੱਕ ਨਿਗਾਹ ਮਾਰ ਲਓ, ਬਹੁਤ ਜ਼ਿਆਦਾ ਐਨੀਮਲ ਆਏ ਆ। ਇੱਦਾਂ ਦੀ ਗੱਲ ਨਹੀਂ ਕਿ ਇੱਕ ਦੋ ਕੁ। ਚੁਆਈ ਵਾਸਤੇ ਇੱਥੇ ਤੀਹ ਤਰੀਕ ਨੂੰ ਇਹਨਾਂ ਦੀ ਚੁਆਈ ਹੋਣੀ ਆ। ਆ ਮੱਝਾਂ ਇੱਧਰ ਦੇਖ ਲਓ। ਹਾਂਜੀ, ਕਿ ਕਿਹੜੀ ਜਗ੍ਹਾ ਤੋਂ ਆਏ ਹੋ?
ਫਰੀਦਕੋਟ ਤੋਂ।
ਫਰੀਦਕੋਟ। ਹਾਂਜੀ, ਬਾਈ ਜੀ ਫਰੀਦਕੋਟ ਤੋਂ ਆਏ ਆ। ਬਹੁਤ ਦੂਰੋਂ ਦੂਰੋਂ
ਸਤਿ ਸ਼੍ਰੀ ਅਕਾਲ ਜੀ।
ਸੰਗਤਾਂ ਪਹੁੰਚੀਆਂ ਇੱਥੇ।
ਹਾਂਜੀ ਹਾਂਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਗੁਰਜੀਤ ਸਿੰਘ ਹੈ ਜੀ, ਫਰੀਦਕੋਟ ਫਿਰੋਜ਼ਪੁਰ ਰੋਡ, ਨਾਨਕਸਰ ਬਸਤੀ।
ਨਾਨਕਸਰ ਵਾਸਤੇ ਖਾਸ ਫਰੀਦਕੋਟ ਸ਼ਹਿਰ ਤੋਂ।
ਖਾਸ ਹੀ ਹੈ ਜੀ, ਖਾਸ।
ਕਿੰਨੇ ਐਨੀਮਲ ਲੈ ਕੇ ਆਏ ਹੋ?
ਅਸੀਂ ਇੱਕ ਚਵਾਈ 'ਚ ਹੈ ਜੀ ਤੇ ਚਾਰ ਉਧਰ ਹੈ ਜੀ ਬਿਊਟੀ ਵਾਲੇ।
ਚਾਰ ਬਿਊਟੀ ਵਾਲੇ।
ਹਾਂਜੀ ਹਾਂਜੀ। ਇੱਕ ਆਪਣੇ ਕੋਲੇ ਬੁੱਲ ਹੈ।
ਬੁੱਲ ਕਿਹੜਾ ਤੁਹਾਡੇ ਕੋਲ?
ਫਤਿਹ ਹੈ ਜੀ।
ਫਤਿਹ।
ਹਾਂਜੀ, ਚੜੈਕ ਮੇਲੇ ਆਪਣਾ ਚੈਂਪੀਅਨ ਆ ਜੀ ਉਹ।
ਠੀਕ। ਹਾਂ, ਉਹਦੇ ਸੀਮਨ ਵੀ ਆਉਂਦੇ ਆ।
ਹਾਂਜੀ ਹਾਂਜੀ।
ਤੇ ਇਹ ਜਿਹੜੀ ਝੋਟੀ ਆਪਣੇ ਆ ਆਈ ਆ,
ਹਾਂਜੀ।
ਕਿੰਨਾ ਮਿਲਕ ਰਿਕਾਰਡ ਆ ਜੀ ਇਹਦਾ?
ਇਹ ਘਰੇ ਤਾਂ ਜੀ ਸੋਲਾਂ ਤੋਂ ਬਾਹਰ ਚੱਲਦੀ ਸੀਗੀ ਜੀ, ਸਵਾ ਸੋਲਾਂ, ਸਾਢੇ ਸੋਲਾਂ ਤੱਕ।
ਕਿੰਨ ਸਾਢੇ ਸੋਲਾਂ ਤੱਕ ਜੀ।
ਹਾਂਜੀ ਹਾਂਜੀ।
ਹਾਂਜੀ, ਸਾਢੇ ਸੋਲਾਂ ਤੱਕ ਚੱਲਦੀ ਹੈ।
ਹੁਣ ਦੇਖੋ ਜੀ ਜੂ ਲਾਊਗੀ ਜਿਹੋ ਜਿਹਾ।
ਬਾਕੀ ਅੱਜ ਵੀ ਜੀ ਆਏ ਆ ਇੱਥੇ, ਕਹਿੰਦੇ ਵੀ ਜੇ ਚੰਗਾ ਜੀ ਲਾ ਗਈ ਤਾਂ ਸੋਲਾਂ ਤੋਂ ਵੱਧ ਵੀ ਚੱਲ ਸਕਦੀ ਆ।
ਹਾਂਜੀ ਹਾਂ, ਹੁਣ ਕੱਲ੍ਹ ਦਾ ਤਾਂ ਇਹਨੇ ਕੁਛ ਖਾਧਾ ਨਹੀਂ ਹਜੇ ਤਾਂ, ਜੀ ਨਹੀਂ ਲਾਉਂਦੀ, ਰਿੰਗੀ ਜਾਂਦੀ ਹੈ।
ਹਾਂਜੀ, ਤੇ ਇੱਕ ਆ ਤੁਹਾਨੂੰ ਥੋੜੀ ਜਿਹੀ ਹੋਰ ਜਾਣਕਾਰੀ ਦਿਓ, ਜਿੱਦਾਂ ਹੁਣ ਆਹ ਮੱਝ ਦੇ ਸਿੰਗਾਂ ਤੇ ਕੱਪੜਾ ਬੰਨਿਆ, ਇਹਦਾ ਕੀ ਕਾਰਨ?
ਹਾਂਜੀ ਹਾਂਜੀ ਹਾਂਜੀ। ਉਹ ਠੰਡ ਤੋਂ ਆ ਜੀ, ਠੰਡ ਤੋਂ ਬੰਨ ਦਿੰਦੇ।
ਠੰਡ ਤੋਂ?
ਹਾਂਜੀ ਹਾਂਜੀ ਹਾਂਜੀ।
ਸਿੰਗਾਂ ਰਾਹੀਂ ਵੀ ਠੰਡ ਲੱਗਦੀ?
ਸਿਰ ਤੋਂ ਜ਼ਰੂਰੀ ਹੈ ਠੰਡ। ਆਪਾਂ ਸਿਰ ਵੇਖੋ ਪਹਿਲਾਂ ਢੱਕਦੇ ਹਾਂ ਸਿਰ ਸਭ ਤੋਂ, ਸਿਰ ਤੋਂ ਲੱਗਦੀ ਹੈ ਠੰਡ।
ਹਾਂ, ਬਹੁਤ ਮੱਝਾਂ ਦੇ ਦੇਖਿਆ ਸੀ, ਜਿੱਦਾਂ ਉਹ ਨੀਲੀ ਰਾਵੀ ਬੈਠੇ, ਉਹਦੇ ਵੀ ਸਿਰ ਤੇ ਕੱਪੜਾ ਬੱਧਿਆ।
ਹਾਂਜੀ ਹਾਂਜੀ। ਹਮ।
ਆ ਬੱਚਾ ਆਪਣੀ ਮੱਝ ਦਾ?
ਹਾਂਜੀ ਹਾਂ, ਇਸ ਝੋਟੀ ਦਾ ਜੀ, ਇਹ ਫਤਿਹ ਦਾ ਕੱਟੀ ਆ, ਫਤਿਹ ਦੀ ਜੀ।
ਫਤਿਹ ਦੀ ਆ।
ਹਾਂਜੀ।
ਦੇਖੋ ਜੀ, ਬਹੁਤ ਸੋਹਣੀ ਕੱਟੀ। ਕਿੰਨੇ ਟਾਈਮ ਦੀ ਹੈ, ਕਿੰਨੇ ਦਿਨ ਦੀ ਹੈ ਇਹ?
ਇਹ ਪੰਤਾਲੀ ਦਿਨ ਦੀ ਹੈ ਜੀ।
ਪੰਤਾਲੀ ਦਿਨ ਦੀ ਕੱਟੀ। ਦੇਖੋ ਜੀ, ਆਪਣੇ ਜਿਹੜੇ ਆਮ ਘਰਾਂ ਦੇ ਵਿੱਚ ਹੁੰਦੇ ਆ ਮਹੀਨੇ ਡੇਢ ਮਹੀਨੇ ਜਿੱਦਾਂ ਐਡਾ ਕੁ ਬੱਚਾ ਕਰਦੇ ਆ ਆਪਾਂ, ਤੇ ਆਪਾਂ ਕੇਅਰ ਨਹੀਂ ਕਰਦੇ।
ਇਹ ਬੱਚੀ ਕੱਟੀ ਨੂੰ ਹੁਣ ਤੁਸੀਂ ਕਿੰਨਾ ਮ- ਦੁੱਧ ਛੱਡਦੇ ਹੋ?
ਪੰਜ ਕਿਲੋ ਦੁੱਧ ਪਿਆਉਣੇ ਆ ਜੀ।
ਬ- ਸਿੱਧਾ ਚੰਗਾਉਂਦੇ ਜਾਂ ਉੱਦਾਂ?
ਆਏ ਉਹਦੇ ਨਾਲ ਨਿੱਪਲ ਨਾਲ ਪਿਆਉਣੇ ਆ।
ਨਿੱਪਲ ਨਾਲ ਪੰਜ ਕਿਲੋ, ਢਾਈ ਢਾਈ ਕਿਲੋ ਦੋਨਾਂ ਟਾਈਮਾਂ ਦਾ?
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਢਾਈ ਢਾਈ ਕਿਲੋ ਦੇਖੋ ਦੋਨਾਂ ਟਾਈਮਾਂ ਦੁੱਧ ਬਾਈ ਜੀ ਕਹਿੰਦੇ ਪਿਆਉਂਦੇ ਹਾਂ ਅਸੀਂ। ਤੇ ਜਿਵੇਂ ਜ਼ਿਕਰ ਇੱਧਰ ਵੀ ਬੈਠੀਆਂ, ਅੱਗੇ ਹੋਰ ਨੌਲੇਜ ਲੈ ਕੇ ਦੱਸਦਾ ਤੁਹਾਨੂੰ
ਹੂੰ ਹੂੰ।
ਜਿਵੇਂ ਜਿਵੇਂ ਅੱਗੇ ਆਈ ਜਾਣਗੇ ਬਾਈ। ਆ ਦੇਖੋ ਬਾਈ ਜੀ ਬੈਠੇ ਆਰਾਮ ਕਰ ਰਹੇ, ਬਹੁਤ ਵਧੀਆ ਪ੍ਰਬੰਧ ਕੀਤਾ ਜੀ ਬੀ ਐਫ ਏ ਮੇਲੇ 'ਚ। ਪ੍ਰਧਾਨ ਚਿੰਦੀ ਸਿੱਧੂ ਜੀ, ਡਾਕਟਰ ਮੇਜਰ ਸਿੰਘ ਜੀ ਅਲਕੜਾ, ਜਿਨ੍ਹਾਂ ਥਰੂ ਅੱਜ ਅਸੀਂ ਇੱਥੇ ਪਹੁੰਚੇ ਹਾਂ। ਆਹ ਸਰਦਾਰ ਜੀ ਬੈਠੇ ਚਾਹ ਪੀਂਦੇ ਆ, ਇਹਨਾਂ ਤੋਂ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਲਵਾਂਗੇ। ਜਿੱਦਾਂ ਹੁਣ ਆਹ ਝੋਟੀ ਆ, ਨੀਲੀ ਰਾਵੀ ਦੀ ਆ ਜੀ, ਕੱਟਿਆ ਤੇ।
ਚਲੋ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਪਹੁੰਚੇ ਸਰਦਾਰ ਜੀ?
ਕੌਂਕੇ ਕਲਾਂ ਤੋਂ ਜੀ।
ਕੌਂਕੇ ਕਲਾਂ ਤੋਂ, ਮੋਗੇ ਜ਼ਿਲ੍ਹੇ ਦਾ ਪਿੰਡ ਹੈ?
ਨਹੀਂ ਜੀ, ਲੁਧਿਆਣੇ ਦਾ।
ਲੁਧਿਆਣੇ ਦਾ।
ਹੂੰ, ਆਖਰੀ ਪਿੰਡ ਹੀ ਲੁਧਿਆਣੇ ਜ਼ਿਲ੍ਹੇ ਦਾ ਇਹ, ਇਦੋਂ ਮੋਗਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ। ਅੱਜ ਤੁਸੀਂ ਚੁਆਈ ਵਾਸਤੇ ਲੈ ਕੇ ਆਏ ਐਨੀਮਲ?
ਹਾਂਜੀ, ਚੁਆਈ ਵਾਸਤੇ।
ਪਹਿਲਾਂ ਵੀ ਦੋ ਸਾਲ ਲੱਗ ਰਿਹਾ ਮੇਲਾ, ਪਹਿਲਾਂ ਆਏ ਕਿ ਪਹਿਲੀ ਵਾਰ ਆਏ?
ਨਹੀਂ, ਅੱਜ ਪਹਿਲੀ ਵਾਰ ਹੀ ਆਏ ਇਸ ਵੇਲੇ।
ਪਹਿਲੀ ਵਾਰ ਪਹੁੰਚੇ। ਕਿੰਨੇ ਐਨੀਮਲ ਲੈ ਕੇ ਆਏ ਹੋ?
ਇੱਕ ਮੱਝ।
ਇੱਕ ਮੱਝ?
ਹਾਂਜੀ।
ਕਿਹੜੀ ਮੱਝ ਲੈ ਕੇ ਆਏ ਹੋ?
ਆ ਬੈਠੀ ਆ ਜੀ ਪਿਛਲੇ ਪਾਸੇ।
ਹਾਂਜੀ, ਪੀਪਲ ਅਰਪਣ ਵਾਲੇ ਫਿਰਦੇ ਬਾਈ, ਚੈਨਲ ਵਾਲੇ। ਤੇ ਇਹਨਾਂ ਦੀ ਸਰਦਾਰ ਜੀ ਦੀ ਮੱਝ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹਦਾ ਘਰੇ ਤੁਸੀਂ ਕਿੰਨਾ ਦੁੱਧ ਚੋਂਦੇ ਰਹੇ ਹੋ?
ਤੇ ਅੱਠ ਸੌ ਕਿੰਨੇ ਸੀ?
ਪੰਜਾਹ ਪੰਜਾਹ।
ਅੱਠ ਸੌ ਪੰਜਾਹ ਜੀ।
ਤੇਈ ਅੱਠ ਸੌ ਪੰਜਾਹ। ਬਾਈ ਪੀਪਲ ਅਰਪਣ ਵਾਲੇ ਵੀ ਸਾਡੇ ਨਾਲ ਹੀ ਆ। ਬਾਕੀ ਬਾਈ ਜਿਵੇਂ ਕਹਿੰਦੇ ਹੁੰਦੇ ਆ, ਨੇਤਰੂ ਬੜੇ ਮੇ ਖਾਣੀ। ਤੇ ਆਪਣੇ ਤੀਹ ਤਰੀਕ ਨੂੰ ਮੁਕਾਬਲੇ ਸਰਦਾਰ ਜੀ?
ਤੀਹ ਤਰੀਕ ਨੂੰ ਜੀ।
ਤੋਂ ਦੋ ਜਾਂ ਤਿੰਨ ਪਤਾ ਨਹੀਂ ਭਗਵੰਤ ਮਾਨ ਦੇ ਪਿੰਡ ਦਾ ਲੱਗਦਾ।
ਹਾਂਜੀ, ਪੰਦਰਾਂ ਆ ਤੀਹ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਇਹਨਾਂ ਦੇ ਮੁਕਾਬਲੇ ਆ ਮੱਝਾਂ ਦੇ।
ਆ ਲਓ ਭਾਈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਇਕੱਠੇ ਹੀ ਆ ਜੀ। ਫਿਰ ਹਾਂਜੀ, ਮੇਰਾ ਡੈਡੀ ਹੈ।
ਇਕੱਠੇ ਹੋ? ਅੱਛਾ, ਫਾਦਰ ਸਾਹਿਬ ਆ। ਠੀਕ ਹੈ, ਇਹਨਾਂ ਦਾ ਬਹੁਤ ਧੰਨਵਾਦ। ਤੇ ਜਾਣੀ ਗੱਲ ਇਹ ਹੁੰਦੀ ਹੈ ਵੀਰਾ, ਆਪਾਂ ਹਰੇਕ ਹੀ ਕਹੇ ਨਾ ਜੀ ਅਸੀਂ ਮੱਝਾਂ ਚੁਆਈਆਂ ਚੁਆਈ ਕਰਾਉਂਦੇ ਆ, ਮੇਲਿਆਂ ਤੇ ਜਾਂਦੇ ਆ। ਪਰ ਆ ਹੁਣ ਵੀਰ ਜੀ ਕੱਲ੍ਹ ਦੇ ਆਏ ਕਿ ਅੱਜ ਸੁਬਾਹ ਆਏ ਹੋ?
ਅਸੀਂ ਪਰਸੋਂ ਜੀ।
ਪਰਸੋਂ ਦੇ ਆਏ ਆ। ਤੇ ਆਹ ਦੇਖੋ ਇਹਨਾਂ ਦੇ ਹਾਲਾਤ। ਮਿਹਨਤ ਨੂੰ ਫਲ ਲੱਗਦੇ ਆ ਬਾਈ ਜੀ, ਮਿਹਨਤ ਕਰਿਆ ਕਰਾਂਗੇ ਤਾਂ ਆਪਾਂ ਕੁਛ ਖੱਟ ਲੈਂਦੇ ਆ। ਹੁਣ ਪਸ਼ੂ ਤਾਂ ਆਪਾਂ ਹਰ ਇੱਕ ਬੰਦਾ ਰੱਖਦਾ ਤੇ ਅੱਡੋ ਅੱਡੀ ਸ਼ੌਂਕ ਹੁੰਦੇ ਆ। ਜਿੱਦਾਂ ਹੁਣ ਇਹਨਾਂ ਵੀਰਾਂ ਨੂੰ ਸ਼ੌਂਕ ਆ ਤੇ ਮੱਝ ਦਾ ਦੁੱਧ ਵੀ ਇਹਨੇ ਠੀਕ ਦੱਸ ਰਹੇ ਆ ਵੀ ਜਿੰਨਾ ਕੁ ਇਹ ਵੱਧ ਤੋਂ ਵੱਧ ਕੱਢਦੀ ਆ।
ਇਹੀ ਬੇਨਤੀ ਕਰੂੰ ਮੈਂ ਹਾਂ ਮੇਰੇ ਚੈਨਲ ਥਰੂ ਜਿੰਨੇ ਮੇਰੇ ਵੀਰ ਚੈਨਲ ਦੇਖਦੇ ਆ ਵੀ ਜੇ ਜਿਵੇਂ ਕਹਿੰਦੇ ਘੋੜ ਵੀ ਪਾਲਣਾ ਤੇ ਭੇੜੀ ਪਾਲਣਾ, ਜੇ ਰੱਖਣੇ ਆ ਤਾਂ ਚੰਗੇ ਜਾਨਵਰ ਰੱਖੋ। ਜੇ ਤੁਹਾਡੇ ਕੋਲ ਚੰਗੀ ਨਸਲ ਦੀ ਕੋਈ ਮੱਝ ਹੈਗੀ ਵੀ ਜਾਂ ਨਹੀਂ ਵੀ, ਤਾਂ ਵੀ ਉਹਦੇ ਚੰਗੇ ਸੀਮਨ ਰਖਾ ਕੇ ਅੱਗੇ ਆਪਾਂ ਬੱਚੇ ਵੀ ਤਿਆਰ ਕਰ ਸਕਦੇ ਚੰਗੇ। ਇਸ ਕਰਕੇ ਇਹਨਾਂ ਗੱਲਾਂ ਤੋਂ
ਇੱਕ ਹੋਰ ਸੀ ਜੀ ਗੱਲ, ਸਾਡੀ ਸਭ ਤੋਂ ਵੱਧ ਮਿਹਨਤ ਇਹ ਮੁੰਡੇ ਦੀ ਆ, ਅਸੀਂ ਤਾਂ ਹਾਂਜੀ, ਇਹਦੇ ਨਾਲ ਅਸਲੀ ਤੁਸੀਂ ਕਰੋ।
ਇਹਨਾਂ ਦਾ ਵੀ ਥੋੜੀ ਇੰਟਰਵਿਊ ਕਰਾ ਦਿਓ। ਹਾਂ ਬੇਟਾ, ਦੱਸੋ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁੱਖਾ ਜੀ।
ਤੁਸੀਂ ਸਾਂਭਦੇ ਹੋ ਤੁਸੀਂ ਡੰਗਰ ਸਾਰੇ?
ਹਾਂਜੀ ਹਾਂਜੀ।
ਕਿੰਨੇ ਵਜੇ ਉੱਠਦੇ ਹੋ ਸਵੇਰੇ?
ਸਵੇਰੇ ਉੱਠ ਖੜੇ ਚਾਰ ਕੁ ਵਜੇ ਜੀ।
ਚਾਰ ਵਜੇ ਉੱਠ ਖੜਦਾ।
ਹਾਂਜੀ।
ਕੁਆਲੀਫਿਕੇਸ਼ਨ ਕੀ ਹੈ ਤੁਹਾਡੀ?
ਪਲੱਸ ਟੂ ਪਾਸ ਆ ਜੀ, ਨਾਲ I T I ਕੀਤੀ।
ਇੱਥੇ ਕਿਤੇ ਅੱਗੇ ਹੁਣ ਪੜ੍ਹਾਈ ਜਾਰੂ ਜਾਰੀ ਹੈ ਇੱਕ?
ਨਹੀਂ ਜੀ, ਹੁਣ ਤਾਂ ਇੱਧਰ ਹੀ ਹਾਂ ਜੀ।
ਹੁਣ ਇੱਧਰ ਹੀ ਲੱਗਿਆ।
ਹਾਂਜੀ।
ਦੇਖੋ ਜੀ, ਆਹ ਬੱਚਿਆਂ ਤੋਂ ਇਹਨਾਂ ਤੋਂ ਸਿੱਖਣ ਨੂੰ ਮਿਲਦਾ ਆਪਾਂ ਨੂੰ ਵੀਰ ਮੇਰਿਓ। ਤੇ ਆਹ ਦੇਖੋ, ਹੁਣ ਉਮਰ ਇਹਨਾਂ ਦੀ ਮਸਾਂ ਚੌਵੀ ਪੱਚੀ ਸਾਲ ਦੀ ਹੋਣੀ ਆ। ਇਹ ਕਹਿੰਦੇ ਚਾਰ ਵਜੇ ਅਸੀਂ ਉੱਠ ਕੇ ਸਿਰਫ ਪਸ਼ੂਆਂ ਤੇ ਹੀ ਆ। ਤੇ ਵੀ IT ਕੀਤੀ ਨਾਲ ਤੁਹਾਡੀ?
I T I ਕੀਤੀ, ਹਾਂਜੀ।
ਹਾਂਜੀ, ਇਹੀ ਮੈਂ ਬੇਨਤੀ ਕਰਦਾ ਹੁੰਦਾ ਵੀ ਜਿੱਦਾਂ ਹੁਣ ਅੱਜ ਕੱਲ੍ਹ ਦੇ ਨੌਜਵਾਨ ਕੁੜੀਆਂ ਜਾਂ ਮੁੰਡੇ ਵਿੱਚ ਤਾਂ ਕੁੜੀਆਂ ਤਾਂ ਪਹਿਲਾਂ ਮਾਪੇ ਗੱਲ ਕਰ ਲੈਂਦੇ, ਕਹਿੰਦੇ ਜੀ ਸਾਡੀ ਕੁੜੀ ਨੇ ਗੋਹਾ ਨਹੀਂ ਸਿੱਟਣਾ, ਸਾਡੀ ਕੁੜੀ ਨੇ ਪੱਠੇ ਨਹੀਂ ਪਾਉਣੇ। ਇਹ ਗੱਲਾਂ ਸੋਚਣ ਵਾਲੀਆਂ ਹੁੰਦੀਆਂ। ਹੁਣ ਜੇ ਨਹੀਂ ਕੂਆ ਗੋਲਾ ਗੋਹਾ ਸਿੱਟਾਂਗੇ, ਪੱਠੇ ਨਹੀਂ ਪਾਵਾਂਗੇ, ਤਾਂ ਮੁੱਲ ਦਾ ਦੁੱਧ ਪੀਵਾਂਗੇ। ਮੁੱਲ ਦਾ ਦੁੱਧ ਤੁਹਾਨੂੰ ਪਤਾ ਹੀ ਆ ਹੁਣ ਹਰ ਇੱਕ ਬੰਦੇ ਨੂੰ, ਮੈਥੋਂ ਕੀ ਪੁੱਛਣਾ ਚਾਹੁੰਦੇ ਹੋ ਵੀ ਕਿੱਦਾਂ ਦਾ ਮਿਲਦਾ। ਜੇ ਆਪਾਂ ਆਪਾਂ ਆਪਦਾ ਸਹੀ ਦੁੱਧ ਪੈਦਾ ਕਰਕੇ, ਜਿੱਦਾਂ ਬੱਚੇ ਮਿਹਨਤ ਕਰਦੇ ਆ ਤਾਂ।
ਪੰਤਾਲੀ ਪੰਜਾਹ ਡੰਗਰ ਆ ਜੀ ਇਹਦੇ ਕੋਲ, ਸ਼ੌਕ ਹੈ ਇਹਨੂੰ ਬਹੁਤ।
ਦੇਖੋ, ਇਹ ਬੱਚਾ ਇਕੱਲਾ ਪੰਤਾਲੀ ਪੰਜਾਹ ਡੰਗਰ ਸਾਂਭਦਾ। ਬਾਕੀ ਬਜ਼ੁਰਗਾਂ ਦਾ ਬਹੁਤ ਧੰਨਵਾਦ ਆ ਜਿਹੜੇ ਸਿੱਖਿਆ ਦੇਣੀ ਬੱਚੇ ਨੂੰ। ਇਹ ਇਹਨਾਂ ਥਰੂ ਹੀ ਸਭ ਕੁਝ ਹੋਣ ਲੱਗਿਆ ਹੈ ਜੀ। ਪਹਿਲਾਂ ਹੀ ਬੱਚੇ ਨੂੰ ਨਾ ਕੰਟਰੋਲ ਕਰ ਦਿੱਤਾ ਇਹਨਾਂ ਨੇ, ਕਿਤੇ ਹੋਰ ਕੰਮ ਪੈ ਜਾਣਾ ਸੀਗਾ। ਤੇ ਤੁਹਾਡਾ ਬਹੁਤ ਧੰਨਵਾਦ ਆ ਜੀ ਬਜ਼ੁਰਗੋ, ਜਿਹੜੇ ਬੱਚਿਆਂ ਨੂੰ ਚੰਗੇ ਕੰਮ ਤੇ ਲਾਇਆ। ਠੀਕ ਹੈ ਬੇਟਾ, ਓਕੇ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਆ ਦੇਖੋ, ਪਹਿਲਾਂ ਵੀ ਆਪਾਂ ਦੱਸਿਆ ਇੱਕ ਮੁੰਡੇ ਨੇ ਕਿੰਨੀ ਮਿਹਨਤ ਕੀਤੀ ਆ, ਚਾਲੀ ਪੰਤਾਲੀ ਮੱਝਾਂ ਗਾਵਾਂ ਸਾਂਭਦਾ। ਤੇ ਇਹ ਵੀਰ ਆਇਆ ਮਾਝੇ ਤੋਂ। ਇਹਨਾਂ ਤੋਂ ਪਹਿਲਾਂ ਪੂਰਾ ਪਿੰਡ ਨਾਮ ਪੁੱਛਾਂਗੇ, ਪਿੰਡ ਪੁੱਛਾਂਗੇ, ਜ਼ਿਲ੍ਹਾ।
ਹੋਰ ਜੀ।
ਪਹਿਲਾਂ ਆਪਣਾ ਨਾਮ ਸ਼ੋ।
ਮੇਰਾ ਨਾਮ ਦਿਲਸ਼ੇਰ ਸਿੰਘ ਹੈ ਜੀ।
ਹਾਂਜੀ।
ਪਿੰਡ ਰਾਜੀਆਂ, ਜ਼ਿਲ੍ਹਾ ਅੰਮ੍ਰਿਤਸਰ ਆ। ਨਾਲ ਮੇਰੇ ਮਨਦੀਪ ਸਿੰਘ ਮੋਤਲਾ ਵਾ ਤੇ ਮੋ- ਮੋਤਲਾ ਪਿੰਡ ਆ ਤੇ ਜ਼ਿਲ੍ਹਾ ਅ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਆ ਬੈਠੇ। ਤੁਹਾਡਾ ਕਿਹੜਾ?
ਇਹ ਗਿੱਲ ਸੰਤਾਲੀ ਚੈਨਲ ਹੈ ਜਿਹੜਾ ਨੀਲੀ ਰਾਵੀ ਦੇ ਕੰਮ ਕਰਦਾ ਮੁੰਡਾ। ਜੀਰੇ ਸ਼ਹਿਰ ਹੈ, ਇੱਕੋ ਮਾਝੇ ਜੀ ਹੈ ਸਾਰਾ ਏਰੀਆ।
ਆਪਣਾ ਕਿਹੜਾ ਚੈਨਲ ਆ?
ਗਿੱਲ ਸੰਤਾਲੀ।
ਹੂੰ, ਦੇਖੋ ਜੀ, ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ, ਸਾਡੇ ਪਾਰਟਨਰ ਹੀ ਹੈ ਇਹ ਵੀ। ਹੁਣ ਆਪਾਂ ਮੱਝਾਂ ਬਾਰੇ ਨੌਲੇਜ ਲੈ ਕੇ ਦੱਸਦੇ ਹਾਂ ਤੁਹਾਨੂੰ। ਜਿਹੜੇ ਸਾਹਮਣੇ ਬਫੈਲੋ ਖੜੀ ਆ ਬਾਜੀ,
ਹਾਂਜੀ,
ਇਹ ਪਹਿਲੀ ਵਾਰ ਲੈ ਕੇ ਆਏ ਕਿ ਪਿਛਲੀ ਵਾਰ ਵੀ ਇੱਥੇ ਆਏ ਸੀ?
ਜਿਹੜੀ ਤਾਂ ਪਰਲੀ ਬੈਠੀ ਹੈ ਜੀ, ਇਹ ਪਿਛਲੇ ਵਾਰ ਫੋਰਡ ਵਿਜੇਤਾ ਮੱਝ ਆ ਨੀਲੀ ਰਾਵੀ ਦੇ ਵਿੱਚ।
ਜੀ ਹਾਂਜੀ, ਆਹ ਦੇਖੋ, ਇਸੇ ਮੇਲੇ ਤੋਂ ਫੋਰ ਟਰੈਕਟਰ ਜਿੱਤਿਆ ਇਹ ਮੱਝ ਨੇ।
ਤੇ ਫਿਰ
ਦੇਖਣ ਨੂੰ ਭੋਲੀ ਭਾਲੀ ਜਿਹੀ ਲੱਗਦੀ ਹੈ ਆਪਾਂ ਨੂੰ। ਕਿੰਨੇ ਦੁੱਧ ਤੇ ਰਿਕਾਰਡ ਕਰਿਆ ਜੀ ਇਹਨੇ?
ਇਹਨੇ ਇੱਥੇ ਉੱਨੀ ਦੇ ਚਾਰ ਸੌ ਦੇ ਲੱਗੇ ਪਹੁੰਚੀ ਸੀ, ਤੇ ਐਂਡਲੀਆਂ ਚਵਾਈਆਂ ਜੇ ਵੇਖੀਏ ਤੇ ਇੱਕੀ ਕਿਲੋ ਦੀਆਂ ਕਰ ਗਈ ਸੀ। ਸਾਢੇ ਦਸ ਤੇ ਸ਼ਾਮ ਨੂੰ ਸਾਡੇ ਕੋਲ ਗਿਆਰਾਂ ਕਰ ਗਈ।
ਇੱਕੀ ਕਿਲੋ। ਤੇ ਆਹ ਵਾਲੀ ਮੱਝ?
ਇਹ ਮੱਝ ਆਪਣੀ ਬਾਰਡਰ ਬੈਲਟ ਦੀ ਮੱਝ ਵੀ, ਇਹ ਪਹਿਲੀ ਵਾਰ ਮੇਲੇ ਪਾਈ ਹੈ।
ਹਾਂਜੀ, ਇਹ ਪਹਿਲੀ ਵਾਰ ਆਇਆ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਫਰੈਂਡਲੀ ਮਾਹੌਲ ਵਾਲੀਆਂ ਕੁਝ ਨਹੀਂ ਕਹਿੰਦੀਆਂ।
ਇਹਦਾ ਘਰੇ ਆਪਾਂ ਕਿੰਨਾ ਦੁੱਧ ਚੋਂਦੇ?
ਇਹ ਹੁਣ ਸੂਈ ਆ ਜੀ, ਅੱਜ ਪੰਦਰਾਂ ਦਿਨਾਂ ਦੀ, ਸੋਲਾਂ ਦੀ ਸੂਈ ਆ, ਤੇ ਮੈਲੇ ਤੋਂ ਸਾਫ਼ ਅਜੇ ਮੇਲੇ ਜਾ ਕੇ ਕੱਲ ਹੀ ਹੋਈ ਹੈ।
ਹਾਂਜੀ,
ਆਓ ਮਗਰ ਕੱਟੀ ਆ, ਦਿਖਾਓ ਗਾਂਹ ਹੋ ਗਏ।
ਬੱਚਾ ਕੀ ਕਿਹੜੇ ਸੀਮਨ ਦੀ ਆ?
ਇਹ ਸਾਡੇ ਆਪਣੇ ਲੋਕਲ ਮਾਲੀ ਆ ਜੀ, ਉੱਥੇ ਚੌਦਾਂ ਪਲੱਸ ਦੀ ਫੈਟ ਆ ਉਹਦੀ, ਤੇ ਮਾਂ ਉਹਦੀ ਵੀਹ ਕਿਲੋ ਵਾਲੀ ਆ। ਅਮਿਤ ਮੁੰਡਾ ਸੁਨਾਮ ਤੋਂ ਆ, ਉਹਦੀ ਮੱਝ ਦਾ ਪੁੱਤ ਹੈ ਤੇ ਉਹਦੀ ਹੈ।
ਠੀਕ। ਹਾਂ, ਦੇਖੋ ਜੀ, ਬਹੁਤ ਦੂਰੋਂ ਦੂਰੋਂ ਪਹੁੰਚੀਆਂ ਹਸਤੀਆਂ ਵੱਡੀਆਂ ਵੱਡੀਆਂ।
ਇਹ ਘਰ ਪੰਦਰਾਂ ਦਿਨਾਂ ਦੀ ਸੂਈ ਥੱਲੇ, ਪੰਦਰਾਂ ਦਿਨਾਂ ਦੀ ਸੂਈ ਥੱਲੇ ਇਹਦੇ ਉੱਨੀ ਕਿਲੋ ਦੁੱਧ ਦੀ ਜਿੱਦਣ ਚੜਾਈ ਹੈ। ਹੁਣ ਵੇਖੋ ਕਿੰਨਾ ਦਾ ਉੱਥੇ ਪਹੁੰਚਦੀ ਹੈ ਜਾਂ ਉੱਥੋਂ ਵੱਧਦੀ ਹੈ ਜਾਂ ਉੱਥੋਂ ਘਟਦੀ ਹੈ, ਇਹ ਕਿਸਮਤ, ਇਹ ਕਿਸਮਤ ਤੇ ਹੈ ਜੀ।
ਹਾਂ, ਜੀ ਲਾਉਣ ਤੇ ਆ ਜੀ, ਹਨਾ।
ਨਹੀਂ ਬਾਕੀ ਜੀ ਲਾਇਆ ਮੱਝਾਂ, ਕੋਈ ਗੱਲ ਨਹੀਂ, ਵੇਖੋ ਗਾਲਾ ਗੋਲਾ ਡਈਆਂ ਕਰਨਾ।
ਬਾਕੀ ਜੀ ਲਾਇਆ ਤੇ ਬਾਕੀ ਕਿਸਮਤ, ਜਿਵੇਂ ਕਹਿੰਦੇ ਹੁੰਦੇ ਆ, ਮਿਲੇਗਾ ਮੁਕੱਦਰ।
ਹਾਂਜੀ ਬਾਜੀ, ਇੱਕ ਬਾਰਡਰ ਬੈਲਟ ਨੂੰ ਰਿਪਰੈਜ਼ੈਂਟ ਕਰਦੇ ਆ, ਉਹਦੇ ਵਾਸਤੇ ਆਏ ਆ ਵੀ ਕੋਈ ਇਹ ਸਾਡਾ ਦੋ ਪੈਰਾਂ ਦੇ ਇਹਨਾਂ ਮੇਲੇ ਵਾਲਿਆਂ ਕੀਤਾ ਨਾ ਐਰਕਾਂ ਵੀ ਦੋ ਪੈਰ ਵਾਲੀ ਮੇਲੇ ਵਿੱਚ ਸ਼ਾਮਲ ਹੋ ਸਕਦੀ ਹੈ ਨੀਲੀ।
ਹਾਂਜੀ ਹਾਂਜੀ
ਅੱਗੇ ਚਾਰ ਪੈਰ ਵਾਲੀ ਨੂੰ ਹੀ ਮੰਨਦੇ ਆਮ ਜਿਹੜੇ, ਕਿਉਂਕਿ ਜਿਹੜੀ ਇਹ ਮੇਨ ਜਿਹੜੀ ਜਿਹੜੀ ਮੇਨ ਹੱਬ ਆ, ਮੇਨ ਹੱਬ ਆ ਨੀਲੀ ਰਾਵੀ ਦੀ, ਜਿਹੜਾ ਸਭਰਾਵਾਂ ਦਰਿਆ, ਜਿੱਦਾਂ
ਜਿਵੇਂ ਕਹਿੰਦੇ ਸੀ ਚਾਰ ਪੈਰ ਚਿੱਟੇ ਹੋਣੇ ਚਾਹੀਦੇ, ਜਿਵੇਂ ਉਹ ਮੱਝ ਬੱਝੀ ਚਾਰ ਪੈਰ।
ਹਾਂਜੀ
ਦਰਿਆ ਦਾ ਉਰਲਾ ਪਾਸਾ ਪਰਲਾ ਪਾਸਾ ਰਾਵੀ ਦਰਿਆ ਤੋਂ ਇੱਧਰ ਨੂੰ ਜਿੰਨਾ ਵੀ।
ਹਾਂਜੀ। ਇਹ ਖਾਸੀਅਤ ਆ ਸਾਡੇ ਚੈਨਲ ਥਰੂ ਜਿੱਥੋਂ ਤੱਕ ਪਹੁੰਚਦਾ ਸੀ ਦੱਸਦੇ ਆ ਵੀ ਹੁਣ ਜਿੱਦਾਂ ਪਹਿਲਾਂ ਆਪਾਂ ਕਹਿੰਦੇ ਸੀ ਵੀ ਨੀਲੀ ਰਾਵੀ ਚਾਰੇ ਪੈਰ ਪੂਛ ਧੁੰਨੀ,
ਹਾਂਜੀ ਹਾਂਜੀ, ਨਾ ਜੀ ਨਾ, ਇਹਦਾ
ਹੁਣ ਇਹਨਾਂ ਨੇ ਸਿਰਫ ਦੋ ਪੈਰ ਹੀ ਕਰਤੇ।
ਆਏ ਮਾਨਤਾ ਦਵਾਈ ਆ ਜੀ। ਬਹੁਤ ਸੰਘਰਸ਼ ਚੱਲਦਾ ਇਹਦੇ ਪਿੱਛੇ, ਜਿੰਨੇ ਸਾਡੇ ਜਿੰਨੇ ਸਾਡੇ ਸੂਝਵਾਨ ਬਰੀਡਰ ਆ ਸਾਰੇ ਇਸ ਪਿੱਛੇ ਸੰਘਰਸ਼ ਕਰਦੇ।
ਹਾਂ, ਪਿਛਲੇ ਦੋ ਪੈਰ ਹੀ ਆ ਮੱਝ ਦੇ ਜੀ।
ਚਲੋ ਮੇਲਿਆਂ ਦੇ ਵਿੱਚ ਤੇ ਦੋ ਪੈਰ ਨੂੰ ਮਾਨਤਾ ਸੀ, ਪਰ ਚਾਰ ਪੈਰ ਵੀ ਕਾਲੇ ਹੋਣ ਨਾ ਤੇ ਮੱਝ ਜਿਹੜੀ ਪਿਓਰ ਦਿਖਣ ਵਾਲੀ ਆ ਉਹ ਰੀਜਨਲ ਨੀਲੀ ਦਾ ਵੀ ਹੁਣ ਇਹਦੇ ਇਹਦੇ ਇੰਨੇ ਇੰਨੇ ਚਿੱਟੇ ਜੇ ਕਾਲੇ ਵੀ ਹੁੰਦੇ ਤੇ ਨੀਲੀ ਦਾ ਵੀ ਸਾਡੀ।
ਹਾਂਜੀ ਹਾਂਜੀ ਹਾਂਜੀ
ਇਹ ਬੱਚਾ ਵੇਖੋ ਕਿੱਡਾ ਘੈਂਟ ਹੋ ਰਿਹਾ, ਤੁਹਾਨੂੰ ਇੱਕ ਚੀਜ਼ ਦਿਖਾਵਾਂ, ਆਜੋ ਲਾਗੇ।
ਹਾਂਜੀ
ਆ ਮੱਝ ਵੇਖੋ ਤੁਸੀਂ, ਇਹਦੇ ਪੈਰ ਕਾਲੇ ਆ, ਮੂੰਹ ਵੇਖੋ, ਇਹਦਾ ਮੂੰਹ ਅਜੇ ਪੂਰਾ ਧਾਰੀ ਨਹੀਂ ਹੈਗੀ।
ਹਾਂਜੀ। ਆ ਦੇਖੋ, ਕੱਲੀ ਅੱਖਾਂ ਤੇ ਸਿਰਫ ਮੱਥੇ ਤੇ ਬੱਲ ਆ।
ਮੂੰਹ ਲਾਗੇ ਅੱਗੋਂ ਦੀ ਮੂੰਹ ਲੈ ਆਇਓ, ਮੱਥੇ ਤੇ ਬੱਲ ਆਣਾ ਜੀ, ਤੇ ਇੱਧਰ ਲੈ ਆਇਓ ਹੁਣ
ਹਾਂਜੀ, ਤੇ ਇੱਕ ਮੁੱਛ ਵੀ ਹੈਗੀ ਆ, ਪੈਰ ਸਾਰੇ ਕਾਲੇ ਆ, ਇੱਕ ਪੈਰ ਵੀ ਹੈਗਾ।
ਇੱਧਰ ਇੱਧਰੋਂ। ਚਲੋ ਮਾੜੇ ਉਹ ਪੈਰ ਹੋਣ ਭਾਵੇਂ ਨਾ ਹੋਣ, ਕੋਈ ਮੈਨੇ ਕਰਦਾ।
ਹਾਂ, ਬਬੂਲੀ ਜਾ। ਹੁਣ ਬੱਚੇ ਬਾਰੇ ਜਾਣਕਾਰੀ ਦਿੰਦੇ ਆ ਬਾਈ ਜੀ।
ਆ ਲਓ ਜੀ ਬੱਚਾ ਵੇਖੋ,
ਆ ਟੇਢੀ ਧਾਰੀ ਦਾ ਤੇ ਪਿੰਕ ਕਲਰ ਦਾ ਨੋਜ਼ ਆ,
ਇਹ ਸਾਡੇ ਹੱਥ ਆਪਣੇ ਹੱਥ ਵਾਸੇ ਦੇ ਅਗਲੇ ਪੈਰ ਹੈ ਨਹੀਂ, ਮਗਰਲੇ ਹੈਗੇ ਥੋੜੇ ਥੋੜੇ। ਇਹ ਪਿਓਰਟੀ ਹੈ ਜੀ।
ਪਿਓਰਟੀ ਆ ਇਹ।
ਜਿਹੜੀ ਜਿਹੜੀ ਮਿਕਸ ਬਰੀਡ ਹੋ ਗਈ, ਉਹਨੇ ਕੱਚੀ ਸਫੇਦੀ ਮਾਰਨੀ ਹੈ, ਸੁਰਮੇ ਰੰਗੀ ਭਾਫ ਮਾਰਨੀ ਹੈ।
ਹਾਂਜੀ ਹਾਂਜੀ।
ਉਹਨੇ ਇਹ ਚੀਜ਼ ਨਹੀਂ ਦਿਖਾਉਣੀ ਵੀ ਆਪਣਾ।
ਬਾਕੀ ਬਾਈ ਜੀ ਮੈਂ ਹਰ ਇੱਕ ਬੰਦੇ ਨੂੰ ਬੇਨਤੀ ਕਰੂੰਗਾ ਵੀ ਆਪਾਂ ਨਾ ਜਿਹੜੀ ਇਹ ਨੀਲੀ ਰਾਵੀ ਬਰੀਡ ਆ ਨਾ, ਇਹ ਆਮ ਪਾਕਿਸਤਾਨ ਤੋਂ ਸ਼ੁਰੂ ਹੋਈ ਸੀ।
ਨਹੀਂ ਬਾਈ ਜੀ, ਪਾਕਿਸਤਾਨ ਤੋਂ ਨਹੀਂ ਸ਼ੁਰੂ ਹੋਈ।
ਹਾਂਜੀ
ਮੈਂ ਤੁਹਾਨੂੰ ਦੱਸਦਾ ਵਾਂ, ਇਹ ਆਪਣੀ ਦਰਿਆਵਾਂ ਦੇ ਵਿੱਚ ਦੀ ਨਸਲ ਹੈ।
ਹਾਂਜੀ।
ਉਧਰ ਬਰੀਡ ਹੈਗੀ ਹੈ, ਉਧਰ ਚਰਾਂਦ ਜ਼ਿਆਦੀ ਹੈ। ਨਸਲ ਆਪਣੇ ਵੀ ਬਹੁਤ ਜ਼ਿਆਦੀ ਨੀਲੀ ਰਾਵੀ ਦੀ, ਉਧਰ ਚਰਾਂਦ ਜ਼ਿਆਦੀ।
ਆਪਣੇ
ਜੇ ਉਧਰ ਸੌ ਮੱਝ ਵਾਲਾ ਵੀ, ਉਹ ਵੀ ਇੱਕ ਟਾਈਮ ਚਰਾਂਦ ਛੱਡਦੇ ਆ।
ਹਾਂਜੀ
ਆਪਣੇ ਚਰਾਂਦ ਮੁੱਕ ਗਈ ਆ, ਆਪਣੇ ਚਰਾਂਦ ਮੁੱਕ ਗਈ, ਲੋਕੀ ਸੀਮਣਾ ਤੇ ਹੋ ਗਏ।
ਠੀਕ।
ਜਦੋਂ ਝੋਟੇ ਖੁੱਲੇ ਹੁੰਦੇ ਤੇ ਉਦੋਂ ਬਰੀਡ ਆਪਣੇ ਵਾਧੂ ਆ।
ਯਾਨੀ ਜ਼ਿਆਦਾਤਰ ਅੰਮ੍ਰਿਤਸਰ ਪਾਕਿਸਤਾਨ ਦਾ ਬਾਰਡਰ ਮਿਲਦਾ ਨਾ।
ਮਿਲਦਾ ਅੰਮ੍ਰਿਤਸਰ, ਫਿਰੋਜ਼ਪੁਰ ਦਾ ਹਿੱਸਾ ਕੁਝ ਕੁਝ ਤਰਨਤਾਰਨ ਸਾਰਾ ਹੀ।
ਹਾਂਜੀ
ਇਹ ਏਰੀਏ ਦੇ ਵਿੱਚ ਅਜੇ ਵੀ ਬੜੀ ਤਾਦਾਦ ਦੇ ਵਿੱਚ ਆ। ਤੇ ਦਰਿਆਵਾਂ ਦੇ ਤੇ ਨਹਿਰਾਂ ਦੇ ਕੰਢਿਆਂ ਦੇ ਉੱਤੇ ਦੇ ਅਜੇ ਬਹੁਤ ਆ ਨਾ, ਜਿੱਥੇ ਝੋਟੇ ਮਾਲੀ ਖੁੱਲੇ ਫਿਰਦੇ ਰਹੇ ਆ ਤੇ ਮੱਝਾਂ ਕ੍ਰਾਸ ਕਰਦੇ ਰਹੇ ਆ। ਇਹ ਜਦੋਂ ਟੀਕੇ ਆਏ ਆ ਨਾ, ਟੀਕਿਆਂ ਜਦੋਂ ਟੀਕਿਆਂ ਦਾ ਟਾਈਮ ਆਇਆ, ਉਦੋਂ ਇਹ ਬਰੀਡ ਦਾ ਥੋੜਾ ਘਾਣ ਹੋਇਆ, ਉਦੋਂ ਮਿਕਸਅਪ ਹੋਇਆ।
ਸਿੱਖਤ ਰਹੀ ਤਾਂ ਤਾਰ ਨਹੀਂ ਸੀ ਹੈਗੀ ਤੇ ਮਾਲੀ।
ਹਾਂਜੀ
ਕਿਸੇ ਨੇ ਇੱਕ ਨਾਲ ਦਾ ਨੀਲੀ ਰਾਵੀ ਤੇ ਮੋਹਰਾ ਕ੍ਰਾਸ ਕਰਤਾ, ਕਿਸੇ ਨੇ ਮੋਹਰਾ ਤੇ ਨੀਲੀ ਰਾਵੀ ਕ੍ਰਾਸ ਕਰਤਾ, ਉਹਦੇ ਨਾਲ ਮਿਕਸਅਪ ਹੋਇਆ ਤੇ ਬਰੀਡ ਦਾ ਜਿਹੜਾ ਬੇੜਾ ਗਰਕ ਹੋਇਆ। ਤੇ ਹੁਣ ਅਸੀਂ ਬਹੁਤ ਜਿਹੜੇ ਸੂਝਵਾਨ ਬਰੀਡਰ ਜਿੰਨੇ ਵੀ ਆ ਸਾਰੇ ਜਾਣੇ ਬੜਾ ਜ਼ਿਆਦਾ ਇੱਥੇ ਸੰਘਰਸ਼ ਕਰਦੇ ਆ ਵੀ ਬਰੀਡ ਨੂੰ ਪਹਿਲ ਦਿੱਤੀ ਜਾਵੇ।
ਜੀ।
ਦੁੱਧ ਜੇ ਦੁੱਧ ਲੈਣਾ, ਦੁੱਧ ਦੇ ਵਿੱਚ ਐਚ ਐਫ ਗਾਂ ਵੀ ਹੈਗੀ, ਫਿਰ ਉਹੀ ਰੱਖ ਲਈ ਜਾਵੇ।
ਹਾਂਜੀ ਹਾਂਜੀ ਹਾਂਜੀ
ਬਰੀਡ ਜਿਹੜੀ ਬਰੀਡ ਏਰੀਏ ਵਾਈਜ਼ ਜਿਹੜੀ ਆ, ਉਹ ਪਿਓਰਟੀ ਹੋਣੀ ਚਾਹੀਦੀ ਹੈ।
ਹਾਂਜੀ। ਇਹ ਬਾਈ ਜੀ ਨੇ ਦੇਖੋ ਬਹੁਤ ਵਧੀਆ ਜਾਣਕਾਰੀ ਦਿੱਤੀ। ਹੁਣ ਤੁਹਾਨੂੰ
ਹਾਂਜੀ, ਆਪਣੇ ਕੋਲ ਭਾਈ ਬੂਰਾ ਨਾਰਲੀ ਬੋਲਿਆ ਨੀਲੀ ਰਾਵੀ ਦਾ ਬਾਰਡਰ ਬੈਲਟ ਦਾ।
ਦੇਖੋ ਆਹ ਉਹਨਾਂ ਨੇ ਆਪਣੇ ਚੈਨਲ ਥਰੂ ਦੇਖੋ ਆਪਣਾ ਬੂਰਾ ਨਾਰਲੀ।
ਹਾਂਜੀ, ਉਹ ਵੀ ਬੂਰਾ ਨਾਰਲੀ ਬੋਲਿਆ।
ਸੀਮਨ ਵੀ ਆਉਂਦਾ ਨੰਬਰ ਦਾ।
ਚਲੋ ਸੀਮਨ ਲੋਕ ਹੈ, ਪਰ ਮਤਲਬ ਅਠਾਨਵੇਂ ਪੰਜ ਉਨਾਹਠ ਬੱਤੀ ਨੌ ਸੌ ਤਿੰਨ।
ਹਾਂ, ਨੰਬਰ ਬੋਲ ਦਿਓ ਇੱਕ ਵਾਰ। ਹਾਂਜੀ, ਇਹ ਨੰਬਰ ਇਹਨਾਂ ਦਾ ਥੱਲੇ ਲਾਵਾਂਗੇ ਸਕਰੀਨ ਦੇ। ਬਾਕੀ ਨਾ ਬਾਈ ਜੀ ਉਹਨਾਂ ਨਾਲ ਥੋੜੀ ਜਿਹੀ ਇੰਟਰਵਿਊ ਕਰਦੇ ਆ, ਕਿਹੜਾ ਚੈਨਲ ਹੈ ਇਹਨਾਂ ਦਾ ਦਿਓ।
ਦੱਸੋ ਜੀ, ਇੱਕ ਚੈਨਲ ਮੈਂ ਤੁਹਾਨੂੰ ਦੱਸ ਦਿੰਦਾ ਇਹਦਾ, ਇਹ ਗਿੱਲ ਸੰਤਾਲੀ ਨੀਲੀ ਰਾਵੀ, ਮਤਲਬ ਇਹ ਨੀਲੀ ਰਾਵੀ ਤੇ ਵੀਡੀਓ ਪਾਉਂਦੇ ਨੇ।
ਗਿੱਲ
ਆਈ ਦਿੰਦਾ ਵੇ।
ਤੇ ਜਿਹੜਾ ਇੱਕ ਮਿੰਟ ਮੈਂ ਆਪਣਾ ਦੱਸ ਦਿੰਦਾ, ਮੇਰਾ ਸ਼ੇਰ ਸਰਪੰਚ ਨੀਲੀ ਰਾਵੀ ਡੇਅਰੀ ਫਾਰਮ ਚੈਨਲ, ਸਾਡੀਆਂ ਉੱਤੇ ਵੀਡੀਓ ਪੈਂਦੇ, ਦਿਲ ਸ਼ੇਰ ਸਰਪੰਚ ਨੀਲੀ ਰਾਵੀ ਡੇਅਰੀ ਫਾਰਮ।
ਆਪਣੇ ਅੱਛਾ ਅੱਛਾ ਦਲੇਰ ਸਰਪੰਚ। ਹਾਂਜੀ, ਇਹਨਾਂ ਦੇ ਆਪਣੇ ਚੈਨਲ ਆ।
ਆਪਣਾ ਤਾਂ ਸਕੈਨਰ ਆਈ ਚੈੱਕ ਕਰੋ, ਆਹ ਸਕੈਨਰ ਆਪਣੇ ਚੈਨਲ ਦਾ।
ਹਾਂਜੀ, ਆ ਸਕੈਨਰ ਆ ਬਾਈ ਜੀ ਉਹਨਾਂ ਦਾ।
ਇਹਦੇ ਉੱਤੇ ਜਿੰਨੀ ਵੀ ਤੁਹਾਨੂੰ ਪਿਓਰਟੀ ਬਰੀਡ, ਜਿੰਨੇ ਮਾਲੀ ਪੁਰਾਣੇ ਤੋਂ ਲੈ ਕੇ ਹੁਣ ਤੱਕ ਤੀਹ ਸਾਲ ਪੁਰਾਣੇ ਝੋਟੇ
ਹਾਂਜੀ, ਅਸੀਂ ਵੀ ਸਬਸਕ੍ਰਾਈਬ ਕਰਾਂਗੇ ਚੈਨਲਾਂ ਨੂੰ। ਤੇ
ਜਿੱਥੋਂ ਜਿੱਥੋਂ ਆਹ ਵਾਲੀ ਮੱਝ ਆਈ ਹੈ, ਇੱਥੋਂ ਅੱਧਾ ਕਿੱਲਾ ਹਟਵਾਂ ਤਾਰਾਂ ਪਾਰ ਪਾਕਿਸਤਾਨ
ਜਿਹੜੇ ਇਸ ਚੈਨਲ ਤੇ ਆਪਣੇ ਸੀਗਾ ਜੀ।
ਆ ਜੀ ਸਾਡੇ ਮੁੱਖ ਮਹਿਮਾਨ ਆ ਗਏ ਆ, ਜਿਨ੍ਹਾਂ
ਹੈ।
ਨਹੀਂ ਨਹੀਂ
ਥਰੂ ਇੱਥੇ ਪਹੁੰਚੇ ਅਸੀਂ।
ਦੱਸਿਓ ਵੀ ਅਲਕੜਾ ਸਾਹਿਬ ਇਹਨਾਂ ਨੂੰ।
ਤੇ ਆਹ ਦੇਖੋ
ਨਹੀਂ ਨਹੀਂ ਤੁਸੀਂ ਦੱਸੋ ਜੀ, ਦੱਸੋ
ਹਾਂਜੀ,
ਇੱਥੋਂ ਤੱਕ ਇਹਨਾਂ ਦੀ ਪਹੁੰਚ ਆ ਅੰਮ੍ਰਿਤਸਰ ਤੱਕ।
ਦੱਸੋ ਦੱਸੋ। ਨਹੀਂ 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 ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ
ਤੇ ਇਹ ਬਾਈ ਅਲਕੜਾ ਪਿੰਡ ਆਪਣੇ ਬਠਿੰਡਾ ਜ਼ਿਲ੍ਹੇ ਚ ਪੈਂਦਾ ਕਿ ਬਰਨਾਲਾ ਜ਼ਿਲ੍ਹੇ ਦਾ ਲਾਸਟ ਪਿੰਡ ਆ।
ਨਹੀਂ, ਬਰਨਾਲਾ ਜ਼ਿਲ੍ਹੇ ਦਾ ਲਾਸਟ ਪਿੰਡ ਜੀ। ਤਿੰਨ ਬ- ਜ਼ਿਲ੍ਹਿਆਂ ਦਾ ਕ੍ਰਾਸ ਆ, ਮੋਗਾ ਤੇ ਬਠਿੰਡਾ ਜੀ।
ਹਾਂਜੀ, ਤੇ ਇਹ ਡਾਕਟਰ
ਹਾਂਜੀ,
ਟ੍ਰਿਪਲ ਹੱਦ ਆ ਜੀ।
ਸਾਹਿਬ ਡਾਕਟਰ ਸਾਹਿਬ ਆ ਜਿਹੜੇ, ਇਹਨਾਂ ਥਰੂ ਅਸੀਂ ਇੱਥੇ ਪਹੁੰਚੇ ਆ। ਮੈਂ ਯਾਨੀ KINGRA DAIRY FARM ਚੈਨਲ ਤੇ ਇੱਧਰ ਪੀਪਲ ਅਰਪਨ ਵਾਲੇ ਸ਼ਰਮਾ ਜੀ, ਇਹਨਾਂ ਥਰੂ ਇੱਥੇ ਆਏ ਹਾਂ ਅਸੀਂ।
ਜੀ, ਧੰਨਵਾਦ ਤੁਹਾਡਾ।
ਧੰਨਵਾਦ।
ਘੁੰਮ ਗਏ।
ਤੇ ਮੇਨ ਗੱਲ ਆ ਹੁੰਦੀ ਆ ਬਾਈ ਜੀ, ਬੰਦਾ ਤਾਂ ਹਰੇਕ ਹੀ ਕਹਿੰਦਾ ਮੈਂ ਵੱਡਾ, ਜਿਵੇਂ ਕਹਿੰਦੇ ਹੁੰਦੇ ਗੱਲੀ ਬਾਤੀ ਮੈਂ ਵੱਡੀ, ਕਰਤੂਤੀ ਵੱਡੀ ਜਠਾਣੀ। ਹੁਣ ਅਲਕੜਾ ਸਾਹਿਬ ਦੀ ਤਾਂ ਇਹ ਮੈਂ ਸਿਫਤ ਕਰ ਸਕਦਾ, ਦੇਖੋ ਅੰਮ੍ਰਿਤਸਰ ਤੋਂ ਬਾਈ ਆਏ ਆ।
ਹਾਂ, ਬਿਲਕੁਲ ਜੀ, ਸਾਡੇ ਵਾਕਫ ਹੈ ਪੂਰੇ ਜ਼ਿਆਦੇ।
ਹਾਂ, ਤੇ ਇਹਨਾਂ ਨੇ ਸਪੈਸ਼ਲ ਡਾਕਟਰ ਅਲਕੜਾ ਜੀ ਸਾ- ਕਹਿ ਕੇ ਬੁਲਾਇਆ ਵੀ ਬੰਦੇ ਨੂੰ ਜਿੱਥੋਂ ਤੱਕ ਹੋ ਸਕਦਾ ਆਪਦੀ ਪਹੁੰਚ ਕਰਨੀ ਚਾਹੀਦੀ ਆ, ਆਪਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਆ।
ਹਾਂਜੀ, ਬਿਲਕੁਲ,
ਉਹ ਵੀ ਤਾਂ ਹੋਊ ਜੇ ਆਪਾਂ ਚੰਗੇ ਕੰਮ ਕਰਾਂਗੇ।
ਇਹ ਨੀਲੀ ਰਾਵੀ ਦੇ ਜਿੰਨੇ ਚੇਤੇ ਸਾਰੇ ਇਹਨਾਂ ਨੂੰ ਜਾਣਦੇ ਆ ਜੀ।
ਹਾਂਜੀ, ਤੇ ਇਹਨਾਂ ਦੇ ਨਾਲ ਅੰਮ੍ਰਿਤਸਰ ਤੋਂ ਆਇਆ ਬਾਈ ਜੀ, ਤੇ ਨਾਲ ਹੀ ਆ ਅਲਕੜਾ ਸਾਹਿਬ ਤੇ ਪੀਪਲ ਅਰਪਣ ਵਾਲੇ।
ਹਾਂਜੀ, ਬਾਈ ਜੀ, ਆਹ ਜਿਹੜੀ ਜਿਹੜੀ ਇਹ ਮੱਝ ਆ ਨਾ, ਜਿਹਨੇ ਫੋੜ ਜਿੱਤਿਆ ਵਾ, ਇਹ ਬਾਰਡਰ ਤੋਂ ਇੱਕ ਕਿੱਲਾ ਹਟਵਾਂ ਤਾਰਾਂ ਪਾ- ਪਾਕਿਸਤਾਨ ਆ।
ਹਾਂਜੀ, ਪਿਛਲੇ ਸਾਲ ਫੋਰਡ ਜਿੱਤਿਆ ਸੀਗਾ ਜੀ।
ਹਾਂਜੀ, ਉਹ ਉਹਨਾਂ ਨੇ ਦੱਸਤਾ ਵੀ ਫੋਰ ਟਰੈਕਟਰ ਜਿੱਤਿਆ ਸੀ ਇਹ ਮੱਝ ਨੇ।
ਹਾਂਜੀ, ਮਤਲਬ ਜਾਣੀ ਕਿ ਆਪਣੇ ਆਪਣੇ ਏਰੀਏ 'ਚ ਵੀ ਨਸਲ ਬਹੁਤ ਜ਼ਿਆਦੀ ਆ।
ਤੇ ਬਾਈ ਬਾਕੀ ਗੱਲ ਇਹ ਆ ਵੀ ਆਪਾਂ ਮੋਹਰਾ ਤੇ ਨੀਲੀ ਰਾਵੀ ਦਾ ਜੇ ਕੰਪੀਟੀਸ਼ਨ ਕਰੀਏ ਤਾਂ ਠੰਡੀ ਸੀਲ ਦੇ ਮੁਕਾਬਲੇ 'ਚ ਤਾਂ ਜਿਹੜੇ ਨੀਲੀ ਰਾਵੀ, ਹੁਣ ਦੇਖੋ ਨੀਲੀ ਰਾਵੀ ਚ ਪੈਂਦੀ ਆ ਠੰਡੀ ਸੀਲ, ਦੇਖੋ ਆਰਾਮ ਨਾਲ ਬੈਠੀ ਗਾਲਾ ਕਰ ਰਹੀ ਆ, ਕੋਈ ਟੈਨਸ਼ਨ ਨਹੀਂ ਕਿਸੇ ਵੀ ਕਿਸਮ ਦੀ।
ਹਾਂਜੀ, ਆਓ ਆਓ, ਤੁਹਾਨੂੰ ਠੰਡੀ ਸੀਲ ਚੀਜ਼ ਦਿਖਾਉਂਦੇ ਆ। ਖਲੋ ਜਾਓ ਇੱਥੇ, ਖਲੋ ਜਾਓ।
ਤੇ ਬਾਕੀ ਇਹ ਬੱਚਾ ਬਹੁਤ ਵਧੀਆ ਦਿੱਤਾ ਇਹਨੇ।
ਲਓ ਆ ਤੁਸੀਂ ਪੂਛ ਚੁੱਕਣੀ ਵੇਖੋ ਇਹਦੀ।
ਕੀ ਬੱਚਾ ਦਿੱਤਾ ਜੀ?
ਖਲੋ ਜਾਓ ਇੱਕ ਮਿੰਟ,
ਹਾਂ,
ਖਲੋ ਜਾਓ।
ਆਹ ਦੇਖੋ ਜੀ, ਸੇਵਾ ਨੂੰ ਮੇਵਾ ਲੱਗਦਾ।
ਲਓ, ਇਹਨੂੰ ਕਹਿੰਦੇ ਆ ਪਿਓਰਟੀ ਦੇ ਅਹ, ਠੰਡਾ ਪਾਣੀ।
ਹਾਂ, ਇੰਨਾ ਕੁਛ ਕਹਿੰਦੇ ਹੋਏ ਇਹਨਾਂ ਦੇ ਇਜਾਜ਼ਤ ਆ।
ਆਹ ਨੀਲੀ ਰਾਵੀ ਸਾਡੀ। ਥਾਪੀ ਮਾਰ ਕੇ ਥੱਲੇ ਬਹਿ ਜਾਓ, ਕਰਾਂ ਫੇਰ।
ਓਕੇ ਬਾਏ, ਸਤਿ ਸ਼੍ਰੀ ਅਕਾਲ।
ਲਓ।
ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਫੇਰ ਇੱਕ ਵਾਰ ਇਹਨਾਂ ਨੇ ਇੰਟਰਵਿਊ ਕਰਨ ਲੱਗੇ ਸਰਪੰਚ ਸਾਹਿਬ, ਇਹਨਾਂ ਨੇ ਆਪਣਾ ਅਹੁਦਾ ਨਹੀਂ ਸੀ ਦੱਸਿਆ।
ਵੀਰਵਾਰ ਆਪਣੇ ਵੀਰ ਹੈ ਜਿਹੜੇ ਮਾਝੇ ਵਾਲੇ ਵੀਰ ਵੱਜਦੇ ਆ, ਇਹਨਾਂ ਦੀ ਜਿਹੜੀ ਮਤਲਬ ਕਿ ਮਿਹਨਤ ਹੈ, ਉਹ ਕੀ ਕਰਦੇ ਆ, ਪਸ਼ੂ ਬਹੁਤ ਵਧੀਆ ਪਸ਼ੂ ਲੈ ਕੇ ਆਏ ਆ।
ਧੰਨਵਾਦ ਜੀ।
ਸੋ ਸਾਡੇ ਪੀਪਲ ਅਰਪਣ ਵਾਲੇ ਨਾਲ
ਬਾਕੀ ਹੁਣ ਜਿਹੜਾ ਕੁਛ ਇਹ ਲੈ ਗਏ ਜਾਂ ਇਹਨਾਂ ਨੇ ਕੋਈ ਪਸ਼ੂ ਪਾਲੇ ਆ, ਆਪ ਹੀ ਦੱਸਣਗੇ। ਸਰਪੰਚ ਸਾਹਿਬ ਬੈਠੇ ਆ। ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ, ਦੱਸਿਓ ਜੀ ਆਪਣੇ ਪਸ਼ੂਆਂ ਬਾਰੇ। ਜਿਹੜੇ ਨੀਲੀ ਰਾਵੀ ਹੈ, ਖਾਸ ਇਹ ਨੀਲੀ ਰਾਵੀ ਦੇ ਸ਼ੌਕੀਨ ਹੈ।
ਬਿਲਕੁਲ ਜੀ।
ਨੀਲੀ ਰਾਵੀ ਬਾਰੇ ਦੱਸੋ ਸਾਨੂੰ ਵੀ ਕਿਵੇਂ ਕਿੱਥੋਂ ਮਤਲਬ ਕਿ ਇਹ ਸ਼ੁਰੂ ਕਿਵੇਂ ਹੋਈ, ਕਿਵੇਂ ਕਿਸ ਤਰ੍ਹਾਂ ਦਾ ਸਿਸਟਮ ਚੱਲਦਾ।
ਇਹ ਜੀ ਆਪਣਾ ਮੇਨ ਏਰੀਆ ਜਿਹੜਾ ਨਾ, ਮੈਂ ਤੁਹਾਨੂੰ ਦੱਸਦਾ ਜਿੱਥੋਂ ਇਹ ਤੁਰੀ ਆ।
ਹਾਂਜੀ, ਠੀਕ ਹੈ ਜੀ।
ਇਹ ਹੀ ਦਰਿਆਵਾਂ ਦੀ ਨਸਲ, ਜਿਹੜਾ ਰਾਵੀ ਦਾ ਕੰਢਾ ਤੇ ਸਤਲੁਜ ਦਾ ਦਰਿਆ ਦਾ ਕੰਢਾ ਵਾ।
ਹਾਂਜੀ ਹਾਂਜੀ
ਜੀ।
ਇਹ ਤੋਂ ਲੈ ਕੇ ਮਤਲਬ ਤੁਸੀਂ ਹਰੀਕੇ ਹੱਟ ਤੋਂ ਹੀ ਲੈ ਕੇ ਤੁਰ ਪਓ ਤੇ ਪਰੇ ਨੂੰ ਥਾਂ ਨੂੰ ਲੈਂਦੇ ਜਾਓ ਪਾਕਿਸਤਾਨ ਵੱਲ ਨੂੰ, ਜਿਉਂ ਤੁਰੀ ਜਾਓ ਗਾਂਹ ਨੂੰ ਮਿੰਟ ਗੁੰਬਰੀ ਹੋ ਗਿਆ, ਦੂਜਾ ਤੀਜਾ ਜਿੰਨੇ ਵੀ ਏਰੀਏ ਆ, ਇਹ ਇਹਨਾਂ ਏਰੀਆ ਦੇ ਵਿੱਚ ਦੀ ਨਸਲ ਹੀ ਮੱਝਾਂ ਚਰਾਂਦਾ ਛੱਡ ਦਿੰਦੇ ਸੀ।
ਹਾਂਜੀ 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 ਹਾਂਜੀ,
ਸਾਡੇ ਬਜ਼ੁਰਗ ਵੀ ਜਦੋਂ ਪਹਿਲਾਂ ਮੱਝਾਂ ਹੁੰਦੀਆਂ, ਦੋ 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 ਸੌ ਮੱਝ ਹੁੰਦੀ ਸੀ, ਦਰਿਆਵਾਂ 'ਚ ਜਾਂਦੀਆਂ ਹੁੰਦੀਆਂ ਸੀ ਚਰਨ।
ਠੀਕ ਹੈ ਜੀ।
ਮੇਰੇ ਖਿਆਲ ਨਾਲ ਲਾਹੌਰ ਦਾ ਤੱਕ ਗੇੜੇ ਕੱਢ ਆਉਂਦੀਆਂ ਹੁੰਦੀਆਂ ਮੱਝਾਂ।
ਗੱਲ 'ਚ ਗੱਲ ਆ, ਤੁਸੀਂ ਮੱਝਾਂ ਚਾਰੀਆਂ,
ਚਲੋ ਸਾਡੇ ਪਰ- ਦਾਦਿਆਂ ਪੜਦਾਦਿਆਂ ਚਾਰੀਆਂ, ਸਾਨੂੰ ਉਹ ਤੇ ਜ਼ਿਆਦਾ ਨਾ ਕਹਾਣੀਆਂ ਸੁਣਦੇ ਰਹਿੰਦੇ ਆ।
ਤੁਸੀਂ ਨਹੀਂ ਜਾਣੇ ਲੈ ਕੇ।
ਹਾਂਜੀ, ਇਹ ਆਪਾਂ ਨੇ
ਮੈਂ ਚਾਰੀਆਂ
ਤੁਹਾਡੀ ਕਾਲੀ
ਆਹ ਮੁੰਡਾ
ਮੈਂ ਚਾਰੀਆਂ
ਕੁਆਲੀਫਿਕੇਸ਼ਨ ਕੀ ਆ?
ਮੁੰਡਾ ਆਪਣਾ ਚਾਰਦਾ ਵਾ। ਚਲੋ ਆਪਣਾ
ਮੈਂ ਚਾਰੀਆਂ ਜੀ।
ਤੁਹਾਡੀ ਕੁਆਲੀਫਿਕੇਸ਼ਨ ਕੀ ਆ?
ਮੈਂ ਪਲੱਸ ਟੂ ਕੀਤੀ ਹੈ ਜੀ। ਹਾਂਜੀ,
ਤੁਹਾਡੀ ਬੀਏ ਕੀਤੀ।
ਮੈਂ ਬੀਏ ਕੀਤੀ।
ਤੁਹਾਡਾ ਆਪਸ ਵਿੱਚ?
ਅਸੀਂ ਭਰਾ ਹੀ ਆ।
ਠੀਕ।
ਮਤਲਬ ਜਿਹੜਾ
ਤਾਏ ਚਾਚਿਆਂ ਦੇ ਪੁੱਤ ਨੇ।
ਨਹੀਂ ਨਹੀਂ,
ਮਤਲਬ ਕਿ ਸਾਡੇ ਨਹੀਂ ਨਹੀਂ ਮਤਲਬ ਕਿ ਸਾਡਾ ਇੰਨਾ
ਸਾਡਾ ਇਹ
ਇਹ ਤਾਂ ਬਾਈ ਜੀਰੇ ਕੋਲੋਂ ਆ,
ਕੁ ਪਿਆਰ ਆ ਵੀ
ਭਾਈਚਾਰਾ ਹੀ ਆ ਜੀ,
ਜਿਵੇਂ ਆਪਾਂ ਸਾਰੇ ਭਰਾ ਹੀ ਆ।
ਇੱਕ ਦੂਜੇ ਨਾਲ ਬਹੁਤ ਜ਼ਿਆਦਾ ਪਿਆਰ ਆ।
ਸਾਰੇ ਭਰਾ ਹੀ ਆ ਜੀ, ਹੁਣ ਤਾਂ
ਹਾਂਜੀ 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 ਹਾਂਜੀ।
ਹਾਂ,
ਸਾਰੇ ਭਰਾ ਹੀ ਆ ਆਪਾਂ।
ਹਾਂ ਬਾਈ, ਗੱਲ ਤਾਂ ਇਹ ਆ ਵੀ ਆਪਣੀ ਨਾ ਬੋਲੀ ਦਾ ਫਰਕ ਪੈ ਜਾਂਦਾ, ਕਿਤੇ ਕਹਿੰਦੇ ਆਪਾਂ
ਭਾਈਚਾਰਾ ਹੀ ਆਪਣਾ। ਹਾਂਜੀ ਹਾਂਜੀ
ਬਾਰਾਂ ਕੋ ਤੇ।
ਇੱਕ ਦੂਜੇ ਨਾਲ ਇੱਕ ਦੂਜੇ ਨਾਲ ਗੱਲਬਾਤ ਕਰਕੇ ਜਾਂ ਕੋਈ ਬਰੀਡਿੰਗ ਤੇ ਗੱਲ ਕਰਨੀ ਜਾਂ ਕੋਈ ਸਲਾਹ ਕਰਨੀ ਇੱਕ ਦੂਜੇ ਨਾਲ, ਵੀ ਮਤਲਬ ਕਿ ਸਾਡੀ ਇੱਕ ਹੁੰਦੀ ਆ।
ਬਾਰਾਂ ਕੋਹ ਤੇ ਜਾ ਕੇ। ਹਾਂਜੀ
ਜੇ ਮੰਨ ਲਓ ਕਿਸੇ ਨੇ ਸੀਮਨ ਵਰਤਣਾ ਮੱਝ ਤੇ ਜਾਂ ਮੱਝ ਦੀ ਉਹ ਵੇਖਣਾ ਵੀ ਕਿਹੜਾ ਸਾਣ ਸਿਲੈਕਟ ਕਰੀਏ, ਉਹ ਫਿਰ ਅਸੀਂ ਭਰਾਵਾਂ ਨੇ ਰਾਏ ਕਰਨੀ ਹੁੰਦੀ ਹੈ ਸਾਰਿਆਂ ਨੇ ਵੀ ਆਪਣਾ ਗਰੁੱਪ ਬਹੁਤ ਵੱਡਾ ਵਾ।
ਸਾਰੇ ਕਾਫੀ ਜਾਣੇ ਆ ਆਪਣੇ ਗਰੁੱਪ ਦੇ, ਬਹੁਤ ਬੰਦੇ, ਸੌ ਡੇਢ ਸੌ ਬੰਦਾ ਆਪਣਾ ਜਿਹੜਾ ਰੋਜ਼ ਕੰਟੀਨਿਊ ਆਪਾਂ ਗੱਲਬਾਤ ਕਰਦੇ ਰਹਿੰਦੇ ਜਿਹੜੇ।
ਤੇ ਉਹਦੇ ਵਿੱਚ ਸਿਸਟਮ ਇਹ ਆ ਵੀ ਚਲੋ ਕਈ ਘਰ ਦੇ ਰੁਝੇਵਿਆਂ ਕਰਕੇ ਨਹੀਂ ਪਹੁੰਚ।
ਆਪਣੇ ਚੈਨਲ ਚੱਲਦੇ ਆ ਜੀ?
ਹਾਂਜੀ,
ਚੈਨਲ ਵੀ ਚੱਲਦੇ ਆ ਜੀ ਸਾਰਿਆਂ ਦੇ।
ਕੀ ਕੀ ਨਾਂ ਹੈ, ਬੋਲਿਓ ਚੈਨਲ ਦਾ ਆਪਣੇ ਦਾ।
ਚੈਨਲ ਇਹਨਾਂ ਦਾ ਗਿੱਲ ਸੰਤਾਲੀ,
ਹਾਂਜੀ
ਮੇਰਾ ਜੀ ਗਿੱਲ ਨੀਲੀ ਰਾਵੀ ਡੇਅਰੀ
ਨੀਲੀ ਰਾਵੀ ਡੇਅਰੀ ਫਾਰਮ,
ਹਾਂਜੀ ਠੀਕ ਹੈ ਜੀ।
ਫਾਰਮ ਸੰਤਾਲੀ, ਇਹਨਾਂ ਦਲਸ਼ੇਰ ਸਰਪੰਚ ਅੰਮ੍ਰਿਤਸਰ, ਨੀਲੀ ਰਾਵੀ ਡੇਅਰੀ ਫਾਰਮ।
Dilsher ਸਰਪੰਚ, ਨੀਲੀ ਰਾਵੀ ਡੇਅਰੀ ਫਾਰਮ।
ਠੀਕ ਹੈ ਜੀ।
ਹਾਂਜੀ,
ਹਾਂਜੀ, ਹੁਣ ਆਪਾਂ ਦੱਸੋ ਵੀ ਅੱਗੇ ਨੀਲੀ ਰਾਵੀ ਬਾਰੇ ਇੱਥੋਂ ਛੱਡੀ ਸੀ ਗੱਲ।
ਹਾਂਜੀ ਹਾਂਜੀ ਭਾਜੀ, ਇਹ ਜਿਹੜੀ ਬਰੀਡ ਸੀ ਨਾ, ਜਦੋਂ ਪਾਰ ਦੇ ਵਿੱਚ ਪਹਿਲਾਂ ਜਦੋਂ ਟੀਕੇ ਨਹੀਂ ਹੈਗੇ,
ਹਾਂਜੀ
ਹਾਂਜੀ
ਇੰਨੀ ਕੁ ਜ਼ਿਆਦਾ ਪਿਓਰ ਸੀ ਇਹਨਾਂ ਦਰਿਆਵਾਂ ਦੇ ਵਿੱਚ ਜਿਹੜੀ ਮਿਕਸ ਅਪ ਹੋ ਗਈ।
ਹਾਂਜੀ
ਫਿਰ ਬੰਦਿਆਂ ਨੇ ਸੰਘਰਸ਼ ਕਰਕੇ ਪਹਿਲਾਂ ਤੇ ਕ੍ਰੋਸ ਵੱਲ ਜਨਤਾ ਭੱਜ ਗਈ ਵੀ ਉਹਨਾਂ ਦੇ ਰੰਗ ਥੋੜ੍ਹੇ ਓਵਰ ਵਾਈਟ ਆਉਣ ਲੱਗ ਪਏ, ਉਹ ਕ੍ਰੋਸ ਬੋਡੀਆਂ 'ਚ ਨਿਕਲੇ, ਜਿੱਦਾਂ ਮੋਹਰਾ ਜਦੋਂ ਨੀਲੀ ਜੋ ਕ੍ਰੋਸ ਹੋਇਆ ਹੁੰਦਾ।
ਹਾਂਜੀ ਹਾਂਜੀ ਹਾਂਜੀ
ਹੁਣ ਜਨਤਕ ਕਾਫੀ ਲੋਕ ਜਿਹੜੇ ਆ ਜਾਗਰੂਕ ਹੋ ਗਏ ਆ, ਕਿਉਂਕਿ ਲੋਕਾਂ ਨੇ ਜਿਹੜੇ ਸਾਡੇ ਬਰੀਡਰ ਭਰਾ ਵਾ ਬਹੁਤ ਜ਼ਿਆਦਾ ਸਾਰੇ ਵਿੱਚੇ ਅਸੀਂ ਜਿੰਨੇ ਵੀ ਜਿਹੜੇ ਪਿਓਰਟੀ ਨੂੰ ਪਿਆਰ ਕਰਦੇ ਆ, ਜਿਹੜੇ ਪਿਓਰਟੀ ਨੂੰ ਪਿਆਰ ਕਰਦੇ ਉਹਨਾਂ ਨੇ ਸੰਘਰਸ਼ ਲੜਿਆ ਲੰਮਾ ਜ਼ਿਆਦਾ।
ਹਾਂਜੀ
ਹੁਣ ਸਾਰੇ ਮੇਲਿਆਂ ਦੇ ਵਿੱਚ ਮਾਨਤਾ ਦਵਾਈ ਆ ਜਿਹੜੀ ਬਾਰਡਰ ਬੈਲਟ ਦੀ ਨੀਲੀ ਆ। ਬਾਰਡਰ ਬੈਲਟ ਇਹ ਨਹੀਂ ਆ ਵੀ ਇਕੱਲਾ ਅੰਮ੍ਰਿਤਸਰ ਦਾ ਜਾਂ ਤਰਨਤਾਰਨ ਦਾ ਜਾਂ ਫਿਰੋਜ਼ਪੁਰ ਦਾ ਵਾ।
ਹਾਂਜੀ।
ਬਾਰਡਰ ਬੈਲਟ ਫਾਜ਼ਿਲਕਾ, ਰਾਜਸਥਾਨ, ਗੰਗਾਨਗਰ, ਜਿੰਨਾ ਜਿੰਨਾ ਪਾਕਿਸਤਾਨ ਦੇ ਨਾਲ ਲੱਗਦਾ, ਜਿੱਥੇ ਮੱਝਾਂ ਕ੍ਰੋਸ ਹੁੰਦੀਆਂ ਰਹਿੰਦੀਆਂ ਸੀ,
ਅਜਮੇਰ ਤੱਕ
ਠੀਕ।
ਮਤਲਬ ਉਸ ਬਾਰਡਰ ਬੈਲਟ ਦੀ ਪਿਓਰਟੀ ਇਹ ਸੀ ਕਿ ਉੱਥੇ ਜੇ ਦੋ ਪੈਰ ਘੱਟ ਵੀ ਆ ਜਾਂ ਨਹੀਂ ਵੀ ਹੈਗੇ, ਉਹਨੂੰ ਨੀਲੀ ਰਾਵੀ ਗਿਣਿਆ ਜਾਂਦਾ।
ਬੋਡੀ ਸਕੋਰ ਚੱਲਦਾ ਹੈ,
ਉਹ ਤੇ ਜਿਹੜਾ ਆਮ ਲੋਕਾਂ ਦੇ ਮਨਾਂ ਦੇ ਵਿੱਚ ਧਾਰਨਾ ਸੀ, ਉਹ ਕਹਿੰਦੇ ਸੀ ਵੀ ਚਵੇਂ ਪੈਰ ਤੇ ਟੇਢੀ ਧਾਰੀ। ਹਾਲਾਂਕਿ ਜਿਹੜੀ ਟੇਢੀ ਧਾਰੀ ਚਵੇਂ ਪੈਰ ਆ ਉਹ ਵੀ ਪਿਓਰ ਆ, ਪਰ ਉਹ ਕੁਝ ਖਾਸ ਹੱਦ ਤੱਕ ਉਹਨੂੰ ਪਛਾਣਨਾ ਪੈਂਦਾ ਵਾ, ਉਹ ਚੀਜ਼ ਨੂੰ ਪਛਾਣਨਾ ਪੈਂਦਾ ਵਾ ਵੀ ਇਹ ਨਹੀਂ ਵੀ ਇਹਦੇ ਨਾਲ ਉਹ ਉਹਦੇ ਵਿੱਚ ਕੁਝ ਕ੍ਰੋਸ ਬਰੀਡਾਂ ਵਾ ਜਿਹੜੀਆਂ ਥੋੜ੍ਹੀਆਂ ਓਵਰ ਮਾਰਕਿੰਗ ਹੋ ਜਾਂਦੀਆਂ ਵਾ, ਥੋੜ੍ਹਾ ਝੱਜਾਪਨ ਆ ਜਾਂਦਾ ਤੇ ਜਾਂ ਥੋੜ੍ਹਾ ਕੱਚੀ ਸਫੇਦੀ ਹੁੰਦੀ ਉਹਨਾਂ ਦੀ,
ਚਾਰੇ ਪੈਰ ਚਿੱਟੇ। ਹਾਂਜੀ ਹਾਂਜੀ
ਗੁਲਾਬੀ ਪਣ ਘੱਟ ਜਾਂਦਾ।
ਗੁਲਾਬੀਪਨ ਉਹਨਾਂ ਦੇ ਵਿੱਚ ਘੱਟ ਜਾਂਦਾ, ਇੱਕ ਸਾਰ ਮਾਰਕਿੰਗ ਨਹੀਂ ਰਹਿ ਜਾਂਦੀ, ਉਹਨੂੰ ਪਛਾਣਨਾ ਪੈਂਦਾ।
ਹਾਂਜੀ
ਉਹ ਵੀ ਆਪਣੀ ਪਿਓਰ ਆ।
ਹਾਂਜੀ
ਜਿਹਦੇ ਚਾਰ ਪੈਰ ਕਾਲੇ ਆ, ਉਹ ਵੀ ਉਹਦੇ ਵਿੱਚ ਅੱਖ ਗੁਲਾਬੀ ਆ, ਦੂਜੀ ਚਿੱਟੀ ਫਰੋਜੀ ਤੇ ਜੀਭ ਗੁਲਾਬੀ ਆ ਤੇ ਮੱਥੇ ਦੇ ਵਿੱਚ ਇੱਥੇ ਟੋਆ ਵਾ, ਉਹ ਵੀ ਨੀਲੀ ਰਾਵੀ ਦੇ ਵਿੱਚ ਜਿਹੜੀ ਅਸੀਂ ਸਾਨੂੰ ਪਤਾ, ਅਸੀਂ ਅੱਖਾਂ ਨਾਲ ਵੇਖ ਕੇ ਤੁਹਾਨੂੰ ਦੱਸ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਜੇ ਉਹਦੇ ਵਿੱਚ ਕੋਈ ਬਲੱਡ ਵੀ ਹੋਇਆ, ਅਸੀਂ ਉਹ ਵੀ ਦੱਸ ਦਾਂਗੇ ਇਸ ਮੱਝ ਦੇ ਵਿੱਚ ਬਲੱਡ ਆ, ਪੰਦਰਾਂ ਪਰਸੈਂਟ ਬਲੱਡ ਆ, ਪੰਜ ਪਰਸੈਂਟ ਬਲੱਡ ਆ, ਤੀਹ ਪਰਸੈਂਟ ਬਲੱਡ ਆ।
ਠੀਕ।
ਠੀਕ।
ਇੰਨੀ ਕੁ ਬਾਬੇ ਦੀ ਕਿਰਪਾ ਨਾਲ ਇਹ ਜੱਦੀ ਪੁਰਸ਼ੀ ਹੁੰਦਾ ਜੀ, ਜਿਹੜਾ ਇਲਾਕੇ ਦੇ ਵਿੱਚ ਜਿੱਥੇ ਨਸਲ ਹੋਵੇ ਉੱਥੇ ਪਤਾ ਹੁੰਦਾ।
ਹਾਂਜੀ ਹਾਂਜੀ ਇਹ ਮੁਰਰਾ ਤੇ ਜਿਹੜੇ ਨੀਲੀ ਰਾਵੀ ਹੈ, ਤੁਸੀਂ ਇਹ 'ਚ ਕੀ ਫਰਕ ਸਮਝਦੇ ਹੋ?
ਹਾਂਜੀ ਹਾਂਜੀ।
ਜਿਹੜੀ ਮੋਹਰਾ ਤੇ ਨੀਲੀ ਰਾਵੀ, ਇਹਦਾ ਵੱਡਾ ਫਰਕ ਮੈਂ ਤੁਹਾਨੂੰ ਜੇ ਸਮਝਾਵਾਂ ਨਾ, ਕੁਝ ਭਰਾ ਗੁੱਸਾ ਕਿਸੇ ਵੇਲੇ ਮੇਰੀ ਗੱਲ ਦਾ ਕਰ ਲੈਂਦੇ ਆ, ਪਰ ਉਹ ਤੱਥ ਨਹੀਂ ਇਸ ਗੱਲ ਨੂੰ ਸਮਝਦੇ।
ਹਾਂਜੀ ਹੂੰ।
ਮੋਹਰਾ ਤੇ ਨੀਲੀ ਰਾਵੀ ਦਾ ਫਰਕ ਇਹ ਆ, ਮੋਹਰਾ ਆਪਣੇ ਇਲਾਕੇ ਨੂੰ ਜਿਹੜੀ ਆ ਉਹਨੂੰ ਵਧਾਉਂਦੀ ਆ ਉਹਦੀ।
ਹਾਂਜੀ
ਉੱਥੇ ਜੇ ਤੁਸੀਂ ਇਮਿਊਨਿਟੀ ਵਧਾਉਣੀ ਆ ਨਾ, ਜੇ ਹਰਿਆਣੇ ਵਾਲੇ ਮੋਹਰਾ ਦਾ ਦੁੱਧ ਪੀਣਗੇ ਉਹਨਾਂ ਨੂੰ ਫਾਇਦਾ, ਜੇ ਉਹ ਨੀਲੀ ਰਾਵੀ ਦਾ ਪੀਣਗੇ ਤੇ ਉਹਨਾਂ ਨੂੰ ਨੁਕਸਾਨ ਹੋਊ।
ਹਾਂਜੀ ਠੀਕ ਹੈ।
ਅੱਜ ਕੱਲ੍ਹ ਜਿਹੜੇ ਲਿਵਰ ਫੈਟੀ ਹੋਣ ਡੇ ਆ, ਇਹਦਾ ਕਾਰਨ ਇਹੋ ਇੱਕ ਮਿੰਟ ਜੈਸਾ, ਉਹਦਾ ਕਾਰਨ ਇਹੋ ਹੀ ਆ ਜਿਹੜੀ ਬਰੀਡ ਬਦਲ ਗਈ ਇਲਾਕੇ ਤੋਂ ਇਲਾਕੇ।
ਹਾਂਜੀ
ਜੇ ਅਸੀਂ ਨੀਲੀ ਰਾਵੀ ਵਾਲੇ ਐਚ ਐਫ ਗਾਂ ਦਾ ਜਾਂ ਮੋਹਰਾ ਦਾ ਦੁੱਧ ਪੀਣ ਡਏ ਪਏ ਆ, ਉਹ ਸਾਡੀ ਇਮਿਊਨਿਟੀ ਦੇ ਨਾਲ ਸ਼ੁਰੂ ਤੋਂ ਜਿਹੜੇ ਬਣੇ ਆਏ ਉਹਦੇ ਨਾਲ ਨਹੀਂ ਰਲਿਆ, ਉਹਨੇ ਕੰਮ ਆਪਣਾ ਬਦਲਤਾ ਸਾਰਾ ਹੀ ਨਾਲ ਦਾ ਸਰੀਰ ਦੀ ਜੋ ਵੀ ਆ।
ਹਾਂਜੀ
ਤੇ ਜਿਹੜੀ ਇਹ ਤੁਹਾਡੇ ਇਲਾਕੇ ਦੀ ਬਰੀਡ ਆ, ਸਾਹੀਵਾਲ ਗਾਵਾਂ ਜਾਂ ਨੀਲੀ ਰਾਵੀ ਆ,
ਹਾਂਜੀ।
ਹਾਂਜੀ
ਉਹ ਇਲਾਕੇ ਦੀ ਬਰੀਡ ਬੰਦੇ ਦੁੱਧ ਗਾਂ ਪੀਣ ਦੇ ਵੇਖਿਓ ਉਹਦਾ ਫਰਕ, ਤੇ ਜਿਹੜੇ ਦੂਜੇ ਇਲਾਕੇ ਦਾ ਦੁੱਧ ਜਿੱਦਾਂ ਆ ਫਸਲਾਂ ਦੇ ਪੈ ਜਾਂਦੇ ਹਾਈਬ੍ਰਿਡ ਤੇ ਦੇਸੀ ਜਿਹੜੇ ਆ, ਮੋਹਰਾ ਮਾੜੀ ਨਹੀਂ ਹੈਗੀ, ਮੋਹਰਾ ਇਲਾਕੇ ਤੋਂ ਇਲਾਕਾ ਜਿਹੜੀ ਆ ਨਸਲ ਉੱਥੇ ਵਰਤਿਆ ਜਾਵੇ ਤੇ ਉੱਥੇ ਆਪਣੇ ਵਾਸਤੇ ਚੰਗੀ।
ਹਾਂਜੀ ਹਾਂਜੀ।
ਥੋੜੀ ਜਿਹੀ ਬੂਰੀ ਬਾਰੇ ਵੀ ਜਾਣਕਾਰੀ ਦਿਓ, ਬੂਰੀ ਤੇ ਬੂਰੀ ਨੀਲੀ ਰਾਵੀ।
ਬੋਲੀ ਨੇ ਬੂਰੀ ਨੀਲੀ ਰਾਵੀ ਜਿਹੜੀ ਉਹ ਰੰਗ ਆ ਇੱਕ, ਉਹਦੇ ਵਿੱਚ ਕਰੈਕਟਰ ਪੂਰੇ ਆ ਤੇ ਨੀਲੀ ਰਾਵੀ, ਉਹਦਾ ਕੋਈ ਇਹ ਨਹੀਂ ਆ ਵੀ
ਹਾਂਜੀ। ਠੀਕ।
ਮਤਲਬ ਕਿ ਤੁਸੀਂ ਜਿਹੜੀ ਬੂਰੀ ਹੈ ਉਹਨੂੰ ਨੀਲੀ ਰਾਵੀ ਚ ਲਿਆਉਣੇ ਹੋ।
ਉਹ ਗ੍ਰੇਡਡ ਆ ਜੀ ਕਿੱਦਾਂ। ਅਸੀਂ ਨੀਲੀ ਨਹੀਂ ਹੈ ਹੀ ਨੀਲੀ ਰਾਵੀ ਆ ਜੀ
ਹੈ ਨੀਲੀ ਰਾਵੀ।
ਠੀਕ ਹੈ।
ਕਰੈਕਟਰ ਪੂਰੇ ਕਰਦੀ
ਜਾਣੀ ਕਰੈਕਟਰ ਪੂਰੇ ਕਰਦੀ ਆ ਤਾਂ ਨੀਲੀ ਰਾਵੀ ਆ,
ਨਾ ਜੀ ਨਾ। ਹੁਣ ਅਸੀਂ ਮੇਲਿਆਂ 'ਚ ਲਵਾਉਂਦੇ, ਹਰ ਇੱਕ ਮੇਲੇ 'ਚ ਮੱਝ ਜੇ ਕੋਈ ਆਉਂਦੀ ਅਸੀਂ ਲਵਾਉਂਦੇ ਜਿਹੜੀ ਕਰੈਕਟਰ ਪੂਰੇ ਕਰਦੀ ਹੈ।
ਉਹਦੇ ਨਾਲ ਇਹ ਲੱਗ ਜਾਂਦਾ ਕਿ ਬੂਰੀ ਨੀਲੀ ਰਾਵੀ।
ਬੂਰੀ ਨੀਲੀ ਰਾਵੀ ਉਹਦੇ ਰੰਗ ਹੈ ਜੀ, ਉਹਦੇ ਨਾਲ ਇਹ ਤਾਂ ਨਹੀਂ ਕੋਈ ਫਰਕ ਪੈਂਦਾ ਵੀ ਉਹ ਉਹਦਾ ਲੱਤਾਂ ਗੋਡੀ ਨਹੀਂ ਹੈਗੀ ਜਾਂ
ਹਾਂਜੀ।
ਹਾਂਜੀ ਹਾਂਜੀ
ਉਹਦੇ ਮੱਥੇ ਟੋਆ ਨਹੀਂ ਹੈਗਾ ਜਾਂ ਉਹਦੀ ਅੱਖ ਨਹੀਂ ਹੈਗੀ ਜਾਂ ਉਹਦੀ ਪੂਛਲ ਨਹੀਂ ਚਿੱਟੀ ਜਾਂ ਜੀਭ ਨਹੀਂ ਗੁਲਾਬੀ।
ਹਾਂਜੀ। ਮੈਂ ਇੱਕ ਵੀਡੀਓ ਪਾਈ ਸੀ, ਮੈਂ ਵੀ ਬੂਰੀ ਨੀਲੀ ਰਾਵੀ ਲਿਖਤਾ ਉਹਦੇ 'ਚ, ਸ਼ਾਇਦ ਤੁਸੀਂ ਵੀ ਸੁਣੀ ਹੋਣੀ ਹੈ ਮੇਜਰ ਸਿੰਘ ਜੀ।
ਹਾਂਜੀ, ਅੱਛਾ ਜੀ।
ਉਹਦੇ 'ਚ ਕਿਸੇ ਵੀਰ ਨੇ ਕਿਹਾ, ਕਹਿੰਦਾ ਜਿਹਦਾ ਇਹਨੂੰ ਬੂਰੀ ਲਿਖ ਤੈਨੂੰ ਦਿਸੀ ਨਹੀਂ ਜਾਂਦਾ ਇਹ ਬੂਰੀ ਹੈ।
ਨਹੀਂ ਨਹੀਂ ਜੀ, ਇਹ ਬੂਰੀ ਦੇ ਵਿੱਚ ਕਰੈਕਟਰ ਹੈ ਨਾ ਇੱਕ, ਬੂਰੀ
ਇੱਕ ਬੂਰੀ ਮੋਹਰਾ 'ਚ ਵੀ ਆਉਂਦੀ
ਮੂਰੀ
ਬੂਰੀ ਮੋਹਰਾ 'ਚ ਵੀ ਆਉਂਦੀ ਆ, ਬੂਰੀ ਕਨਾਲ ਦਾ ਜਿਹੜੀ ਆ ਦੇਸੀ 'ਚ ਵੀ ਆਉਂਦੀ ਆ, ਬੂਰੀ ਨੀਲੀ ਰਾਵੀ 'ਚ ਵੀ ਆਉਂਦੀ ਆ।
ਬੂਰੀ ਬੂਰੀ
ਠੀਕ ਹੈ ਜੀ।
ਇਹਨੂੰ ਇੱਕ ਰੰਗ ਦੇ ਆਧਾਰ ਨਾਲ ਜਿਹੜੀ ਗੱਲ ਸਮਝ ਲੈਣੀ ਨਾ, ਰੰਗ ਦੇ ਆਧਾਰ ਤੇ ਨਹੀਂ, ਇਹਦੇ ਬਰੀਡ ਕਰੈਕਟਰ ਆ ਜਿਹੜੇ ਉਹ ਨਸਲ ਨੂੰ ਜਿਹੜੀ ਆ ਦਰਸਾਉਂਦੇ ਆ।
ਹਾਂਜੀ।
ਹੁਣ ਜੇ ਤੁਸੀਂ ਵੇਖੋ ਤੇ ਸ਼ਿਕਾਰੀ ਕੁੱਤੇ ਕੋਈ ਰੰਗ ਲਾਲ ਦਾ ਹੁੰਦਾ, ਕੋਈ ਚਿੱਟੇ ਦਾ ਹੁੰਦਾ, ਕੋਈ ਛੀਨੇ ਰੰਗ ਦੇ ਹੁੰਦੇ, ਕਾਲੇ ਦੇ ਹੁੰਦੇ।
ਕਾਲੇ ਦਾ। ਹਾਂਜੀ।
ਠੀਕ ਹੈ।
ਉਹਦਾ ਮਤਲਬ ਇਹ ਤੇ ਨਹੀਂ ਵੀ ਉਹ ਬਰੀਡ ਬਦਲ ਗਈ ਹੈ, ਬਰੀਡ ਤੇ ਉਹੀ ਰਹਿਣੀ ਹੈ ਨਾ।
ਹਾਂਜੀ ਹਾਂਜੀ।
ਇਸ ਕਰਕੇ ਜਿਹੜੀ ਮੱਝ ਆ ਜੇ ਰੰਗ ਦੇ ਉਹ ਨਸਲ ਦਿਖਾਉਣ ਦੀ ਵੀ ਮੇਰੀ ਆ ਕਰੈਕਟਰ ਆ ਵਾ, ਤੇ ਉਹ ਬਰੀਡ ਬੂਰੀ ਵੀ ਨੀਲੀ ਰਾਵੀ ਦੀ ਆਉਂਦੀ।
ਤੇ ਨੀਲੀ ਰਾਵੀ ਮੱਝ ਦੀ ਅਗਲੀ ਗੱ- ਗੋਡੀ ਛੋਟੀ ਹੁੰਦੀ ਆ।
ਵੇਖੋ ਜੀ, ਕਿਤੇ ਛੋਟੀ ਵੀ ਹੁੰਦੀ ਆ ਜਿਹਦੇ ਵਿੱਚ ਨੀਲੀ ਦਾ, ਕਈ ਵਾਰ ਮੱਝਾਂ ਦੇ ਵਿੱਚ ਲੰਮੀ ਵੀ ਗੋਡੀ ਆਉਂਦੀ ਆ,
ਰਾਵੀ ਰਾਵੀ
ਹਾਂਜੀ।
ਜਿੰਨਾ ਚਿਰ ਮਿਕਸਅਪ ਹੋਇਆ ਹੁੰਦਾ ਥੋੜਾ ਜਿਹਾ ਨੀਲੀ ਤੇ ਰਾਵੀ ਦਾ, ਉਹਨਾਂ ਚਿਰ
ਠੀਕ
ਇਹ ਰਾਵੀ ਵੱਲ ਨੂੰ ਜਾਂਦੀ ਗਈ ਨਹੀਂ ਨੀਲੀ ਨੂੰ।
ਥੋੜੀ
ਇਹ
ਹਾਂ ਥੋੜੀ ਜਿਹੀ ਵੱਡੀ ਵੀ ਹੋ
ਹਾਂਜੀ।
ਵੀ ਅਲੱਗ-ਅਲੱਗ
ਜਾਂਦੀ,
ਮੰਨ ਲਓ ਵੀ ਜੇ ਨੀਲੀ ਆ,
ਨਸਲਾਂ ਨਾ, ਇੱਕ ਨੀਲੀ ਹੈ, ਇੱਕ ਰਾਵੀ ਹੈ।
ਜ਼ਿਆਦਾਤਰ ਛੋਟੀ ਹੁੰਦੀ ਹੈ।
ਨੀਲੀ ਦੇ ਵਿੱਚ ਤੁਹਾਨੂੰ ਬਿਊਟੀ ਵੀ ਚੰਗੀ ਮਿਲੂਗੀ, ਉਹਦਾ ਬਰੀਕੀਪਣ ਜ਼ਿਆਦਾ ਹੋਊਗਾ।
ਹਾਂਜੀ।
ਜਿਹੜੀ ਰਾਵੀ ਹੋਊਗਾ ਉਹਦੀ ਗੋਡੀ ਮਧਰੀ ਹੋਊਗੀ, ਧੁੰਨੀ ਗੋਲੀ ਦੀ ਸਾਫ਼ ਹੋਊਗੀ, ਜਿਹੜਾ ਉਹਦਾ ਢਾਂਚਾ ਬਹੁਤ ਵੱਡਾ ਹੋਊਗਾ।
ਠੀਕ।
ਰਾਵੀ ਮਤਲਬ ਦਰਿਆ,
ਯਾਨੀ ਲੇਵਾ
ਨਹੀਂ, ਇਹਦੇ ਵਿੱਚ ਵੀ
ਦਰਿਆਵੀਂ ਆ ਇਹ।
ਆਪਾਂ ਜਿਹਨੂੰ ਕਹਿ ਦਿੰਦੇ ਹਾਂ।
ਦੋ ਨਾ ਕ੍ਰਾਸ, ਇੱਕ ਨੀਲੀ ਆ, ਇੱਕ
ਕ੍ਰੋਸ ਵੱਜਾ ਹੁੰਦਾ।
ਜਿਹੜੀ ਨੀਲੀ ਰਾਵੀ
ਰਾਵੀ ਆ।
ਇੱਕ ਕੱਲੀ ਰਾਵੀ ਆ।
ਕ੍ਰੋਸ ਦੀ ਕਹਿੰਦੇ, ਜਿਹੜੀ ਰਾਵੀ ਦੀਆਂ ਮੱਝਾਂ ਨਾਲ ਮੈਂ ਤੁਹਾਨੂੰ
ਹੂੰ।
ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਦੁੱਧ ਦੀ ਗੱਲ ਜੇ ਕੀਤੀ ਵੀ ਜਿਹੜੀ ਹਰਿਆਣੇ ਨੂੰ ਦੁੱਧ ਆ, ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜਾ ਜੰਮੂ ਕਸ਼ਮੀਰ ਦੇ ਅਯਾਕ ਆ ਇੱਕ ਜਾਨਵਰ ਆ,
ਦੱਸਦਾ ਜਿਹੜੀ
ਹਾਂਜੀ।
ਉਹਦਾ ਦੁੱਧ ਜੇ ਆਪਣੇ ਇੱਧਰ ਦੇ ਲੋਕ ਪੀਣਗੇ ਪੰਜਾਬ ਦੇ, ਤੇ ਉਹਨਾਂ ਨੂੰ ਤਾਂ ਨਮੂਨੀਆ ਹੋ ਜਾਊਗਾ।
ਇਹ ਆਪੋ ਆਪਣੇ ਇਲਾਕੇ ਦਾ ਮੈਂ-
ਠੰਡਾ ਦੁੱਧ, ਉਹ ਠੰਡੇ ਲੱਗਦਾ, ਮਤਲਬ ਕਿ ਕਾਲਾ ਪੀਲੀਆ ਜਿਹਨੂੰ ਨਮੂਨੀਆ ਮੇਰੇ ਮੂੰਹ 'ਚ ਲਿਆ, ਉਦੋਂ ਕਾਲਾ ਪੀਲੀਆ ਹੋਵੇ ਜਾਂ ਕੋਈ ਹੋ ਜੂਗੀ।
ਆਪੋ ਆਪਣੇ ਇਲਾਕੇ ਦਾ ਮਾੜੀ ਨਹੀਂ ਹੈਗੀ, ਆਪਾਂ ਮੋਰਾ ਨੂੰ ਆਪਾਂ ਮਾੜੀ ਨਹੀਂ ਕਹਿੰਦੇ ਜਾਂ ਐਚ ਐਫ ਨੂੰ ਮਾੜੀ ਕਹਿੰਦੇ।
ਮੋਰਾ ਜਿਹੜੀ ਆ ਉਹ ਹਿਸਾਬ
ਆਪਾਂ ਇਹ ਚੀਜ਼ ਕਹਿੰਦੇ ਆ ਵੀ ਜਿੱਧਰ
ਵੈਸੇ ਵੀ ਜਾਣੇ ਕੋਈ ਵੀ ਜੇ ਖੁਰਾਕ ਇੱਕ ਵਾਰੀ ਆਪਾਂ ਨੇ ਬਦਲੀ ਹੋ ਜੀ ਤਾਂ ਸਿਹਤ ਤੇ ਅਸਰ ਪੈਂਦਾ।
ਹਾਂਜੀ ਪੈਂਦਾ ਜੀ।
ਆਮ ਖੁਰਾਕ ਤੇ ਹੀ ਪੈਂਦਾ, ਦੁੱਧ ਤੇ ਹੀ ਪੈਂਦਾ, ਜੇ ਬੱਕਰੀ ਦਾ ਦੁੱਧ।
ਵੇਖੋ ਜੀ, ਇਹ ਤੁਹਾਡੇ ਜੈਨੇਟਿਕ 'ਚ ਆ। ਇਹ ਤੁਹਾਡੇ ਬਜ਼ੁਰਗਾਂ ਨੇ ਦੁੱਧ ਪੀਤਾ, ਤੁਹਾਡੇ ਉਹਨਾਂ ਦੇ ਬਜ਼ੁਰਗਾਂ ਨੇ ਨੀਲੀ ਰਾਵੀ ਦਾ ਦੁੱਧ ਪੀਤਾ, ਤੇ ਜੇ ਤੁਸੀਂ ਅਗਲੇ ਬੰਨੇ ਉਹ ਚੇਂਜ ਕਰ ਦੋਗੇ ਚੀਜ਼, ਤੁਹਾਡੀ ਉਹ ਚੀਜ਼ ਜਿੱਥੋਂ ਕਿਨਾਂ ਦਾ ਜਿਹਦੇ ਵਾਸਤੇ ਬਣੀ ਆ, ਉਹ ਬੜਾ ਫਰਕ ਪੈਂਦਾ ਸਿਹਤ ਦੇ ਉੱਤੇ।
ਹਾਂਜੀ। ਹਾਂਜੀ ਹਾਂਜੀ
ਜਿਹੜੇ ਇਲਾਕੇ ਦੀ ਚੀਜ਼ ਹੈ ਉਹਨੂੰ ਉਹਨੂੰ ਹੀ ਸੁਹਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ ਸਰਪੰਚ ਸਾਹਿਬ, ਧੰਨਵਾਦ।
ਮਾੜੀ ਨਹੀਂ ਅਸੀਂ ਕਹਿੰਦੇ ਵੀ ਇਹ ਮਾੜੀ ਹੁੰਦੀ।